ਹੈਲੋ, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਪਰਮਿੰਦਰ ਸਿੰਘ ਪਾਪਾ ਟੋਏ ਟੋਏ ਔਰ ਅੱਜ ਦੀ ਇਸ ਗੱਲਬਾਤ ਦੇ ਵਿੱਚ ਕੀਤੇ ਵਾਅਦੇ ਮੁਤਾਬਕ ਤੁਸੀਂ ਫੇਸਬੁੱਕ ਤੇ ਪੋਸਟਰ ਦੇਖਿਆ ਹੋਣਾ ਹੈ। ਮਾਣਯੋਗ Retired Justice S. L. Bhayana ਸਾਹਿਬ ਜਿਹੜੇ ਨੇ ਦਿੱਲੀ ਹਾਈ ਕੋਰਟ ਤੋਂ ਰਿਟਾਇਰ ਹੋ ਕੇ ਅੱਜਕੱਲ੍ਹ ਬਹੁਤ ਖੂਬਸੂਰਤ ਜ਼ਿੰਦਗੀ ਬਤੀਤ ਕਰ ਰਹੇ ਨੇ। ਇਨ੍ਹੀਂ ਦਿਨੀਂ ਆਪਣੇ ਬੱਚਿਆਂ ਦੇ ਕੋਲ ਇਸ ਛੋਟੇ ਪਰ ਖੂਬਸੂਰਤ ਮੁਲਕ ਨਿਊਜ਼ੀਲੈਂਡ ਦੇ ਵਿੱਚ ਆਏ ਹੋਏ ਨੇ ਔਰ ਸਾਡੇ ਚੰਗੇ ਭਾਗ ਨੇ ਕਿ ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਤੁਹਾਡੀ ਆਪਣੀ ਮਾਂ ਬੋਲੀ, ਤੁਹਾਡੀ ਜ਼ਬਾਨ ਪੰਜਾਬੀ ਦੇ ਵਿੱਚ ਪੇਸ਼ ਕਰ ਰਹੇ ਹਾਂ। ਇਹ ਬਹੁਤ ਘੱਟ ਹੁੰਦਾ ਕਿ ਦੇਸ਼ ਦੇ ਏਡੇ ਵੱਡੇ ਕਾਨੂੰਨਦਾਨ ਜਿਹੜੇ ਨੇ ਉਹ ਸਮਾਜ ਦੇ ਵਿੱਚ ਇੰਨੇ ਸੋਹਣੇ ਢੰਗ ਦੇ ਨਾਲ, ਏਡੇ ਸਰਲ ਤਰੀਕੇ ਨਾਲ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ, ਰੂਬਰੂ ਹੋਣ ਦੇ ਲਈ ਪੇਸ਼ ਹੋਣ। ਤੇ ਲਓ ਜੱਜ ਸਾਹਿਬ, ਅੱਜ ਤੁਹਾਡੀ ਪੇਸ਼ੀ ਕਚਹਿਰੀ ਦੇ ਵਿੱਚ, ਸਰੋਤਿਆਂ ਦੀ ਕਚਹਿਰੀ ਦੇ ਵਿੱਚ ਆ। ਜੀ ਆਇਆਂ ਨੂੰ, ਮਿਹਰਬਾਨੀ, ਨਮਸਕਾਰ।
ਬਹੁਤ ਧੰਨਵਾਦ ਜੀ, ਨਮਸਕਾਰ।
ਬਹੁਤ ਵਧੀਆ ਲੱਗ ਰਿਹਾ ਔਰ ਖਾਸ ਤੌਰ ਤੇ ਜਿਹੜੀ ਤੁਸੀਂ ਇੱਕ ਦੋ ਜੱਜਮੈਂਟਸ ਆਫ ਏਅਰ ਦੱਸ ਰਹੇ ਸੀ ਜਾਂ ਪਟਿਆਲਾ ਹਾਊਸ ਦੀ ਜੋ ਗੱਲ ਚੱਲਦੀ ਆ, ਅਸੀਂ ਜਿਹੜੇ ਭਾਰਤੀ ਲੋਕ ਆ, ਅਸੀਂ ਬੜੇ ਲੰਮੇ ਸਮੇਂ ਤੋਂ ਜਿਹੜੀ ਇੰਡੀਅਨ ਜੁਡੀਸ਼ਰੀ ਸਿਸਟਮ ਆ ਜਾਂ ਨਿਆਂਪਾਲਿਕਾ ਆ, ਉਹਦੇ ਪ੍ਰਤੀ ਸਾਡੇ ਦਿਲਾਂ ਦੇ ਵਿੱਚ ਬਹੁਤ ਸਾਰੀਆਂ ਪਰਸੈਪਸ਼ਨਸ, ਧਾਰਨਾਵਾਂ ਬਣੀਆਂ ਹੋਈਆਂ।
ਹਾਂਜੀ। ਹਾਂਜੀ ਹਾਂਜੀ ਅੱਛਾ ਜੀ।
ਸਾਨੂੰ ਪਹਿਲਾਂ ਤਾਂ ਦੱਸੋ ਵੀ ਤੁਸੀਂ ਉਸ ਨਿਆਂਪਾਲਿਕਾ ਦਾ ਹਿੱਸਾ ਰਹੇ ਹੋ ਔਰ ਲੋਕਾਂ ਦੇ ਜਿਹੜੇ ਗਿਲੇ ਸ਼ਿਕਵੇ, ਲਮਕਦੇ ਕੇਸ, ਉਮਰਾਂ ਲੰਘ ਜਾਂਦੀਆਂ, ਪੀੜ੍ਹੀਆਂ ਲੰਘ ਜਾਂਦੀਆਂ। ਸ਼ੁਰੂਆਤ ਆਪਾਂ ਇੱਥੋਂ ਹੀ ਕਰਦੇ ਹਾਂ। ਤੁਸੀਂ ਅਦਾਲਤ ਵਿੱਚ ਜਿਹੜੇ ਜਿਹੜੇ ਵੀ ਰੋਲ ਦੇ ਵਿੱਚ ਰਹੇ, ਉਸ ਨੂੰ ਤੁਸੀਂ ਕਿਵੇਂ ਦੇਖਿਆ ਤੇ ਉਸ ਤੋਂ ਪਹਿਲਾਂ ਜਿਹੜੀ ਤੁਹਾਡੀ ਆਪਣੀ ਜ਼ਿੰਦਗੀ ਸੀ, ਤੁਹਾਡਾ ਬਚਪਨ ਸੀ, ਤੁਹਾਡੀ ਕੋਈ ਇਨਸਪੀਰੇਸ਼ਨ ਸੀ ਕਿ ਮੈਂ ਜੁਡੀਸ਼ਰੀ ਦੇ ਵਿੱਚ ਹੀ ਜਾਣਾ ਆ, ਉੱਥੋਂ ਸ਼ੁਰੂਆਤ ਕਰਦੇ ਹਾਂ।
ਮੈਂ ਜੀ 7-8 ਸਾਲ ਦਾ ਸੀਗਾ। ਤੇ ਮੈਨੂੰ ਘਰ ਵਾਲੇ ਪੁੱਛਦੇ ਸੀ ਕਿ ਵੀ ਤੂੰ ਕੀ ਬਣਨਾ ਜ਼ਿੰਦਗੀ 'ਚ? ਮੈਂ ਕਿਹਾ ਮੈਂ ਸੈਸ਼ਨ ਜੱਜ ਬਣਨਾ ਹੈ।
ਕਿਆ ਬਾਤ ਆ!
ਤੇ ਉਹ ਸਾਡੇ ਉੱਥੇ ਰੋਹਤਕ ਨਾ ਡਿਸਟ੍ਰਿਕਟ ਜੱਜ ਸਭ ਤੋਂ ਵੱਡੀ ਰੈਂਕ ਹੁੰਦੀ ਸੀ।
ਵੱਡੀ ਗੱਲ ਸੀ।
ਤੇ ਉੱਥੇ ਹਾਈ ਕੋਰਟ ਨਹੀਂ ਸੀਗਾ। ਤੇ ਮੈਂ ਉਹ ਡਿਸਟ੍ਰਿਕਟ ਜੱਜ ਦੇਖਦਾ ਸੀ, ਬੰਗਲੋ ਦੇਖਦਾ ਸੀ। ਮੈਂ ਕਿਹਾ ਮੈਂ ਤੇ ਸੈਸ਼ਨ ਜੱਜ ਬਣਨਾ ਹੈ। ਤੇ ਉਹ ਮਨ 'ਚ ਗੱਲ ਆਈ ਤੇ ਬਸ।
ਤੁਹਾਡੇ ਮਨ 'ਚ ਇਹ ਗੱਲ ਕਿੱਦਾਂ ਆਈ? ਤੁਸੀਂ ਜੱਜਾਂ ਨੂੰ, ਫੌਜੀਆਂ ਨੂੰ, ਸਿਪਾਹੀਆਂ ਨੂੰ ਇੱਕ ਹੀਰੋ ਦੇ ਤੌਰ ਤੇ ਬਚਪਨ ਤੋਂ ਦੇਖਦੇ ਰਹੇ?
ਹਾਂਜੀ, ਬਿਲਕੁਲ ਦੇਖਦੇ ਰਿਹਾ।
ਸੰਤੁਸ਼ਟ ਹੋ?
ਮੈਂ ਬਹੁਤ ਜ਼ਿਆਦਾ ਸੰਤੁਸ਼ਟ ਹਾਂ ਜੀ, ਬਹੁਤ ਜ਼ਿਆਦਾ। ਰੱਬ ਨੇ ਬੜੀ ਮਿਹਰ ਕੀਤੀ, ਸੈਸ਼ਨ ਜੱਜ ਵੀ ਬਣਾਇਆ, ਫਿਰ ਹਾਈ ਕੋਰਟ ਜੱਜ ਵੀ ਬਣਾਇਆ। Very happy with the grace of God.
ਜਿੰਨੀ ਤੁਹਾਡੀ ਟੌਰ ਸੀ ਇੱਕ ਜੱਜ ਹੋਣ ਦੇ ਨਾਤੇ ਜਾਂ ਪਹਿਲਾਂ ਵਕਾਲਤ ਜੋ ਤੁਸੀਂ ਕੀਤੀ ਹੋਣੀ ਆ, ਉਹਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਵੀ ਤਾਂ ਸੀ।
ਬੜੀਆਂ ਚੁਣੌਤੀਆਂ ਜੀ, ਬਹੁਤ।
ਉਹਨਾਂ ਬਾਰੇ ਵੀ ਦੱਸੋ।
ਮੈਂ ਰੋਹਤਕ ਤੋਂ ਦਿੱਲੀ ਆਇਆ ਜੀ। ਪਹਿਲੇ ਮੈਂ ਉੱਥੇ ਐਲਐਲਬੀ, ਦਿੱਲੀ ਆ ਕੇ ਬੀਏ ਐਲਐਲਬੀ ਕੀਤੀ। ਔਰ ਐਲਐਲਬੀ ਕਰਨ ਤੋਂ ਬਾਅਦ ਮੈਂ ਰੋਹਤਕ ਵਾਪਸ ਆ ਗਿਆ ਕਿ ਮੈਂ ਵਕਾਲਤ ਉੱਥੇ ਜਾ ਕੇ ਕਰਾਂਗਾ। ਇੱਕ ਸਾਲ ਮੈਂ ਵਕਾਲਤ ਰੋਹਤਕ ਕੀਤੀ, ਪਰ ਉੱਥੇ ਮੈਨੂੰ ਕੋਈ ਫਿਊਚਰ ਨਜ਼ਰ ਨਹੀਂ ਆਇਆ ਆਪਣਾ। ਉੱਥੇ ਜ਼ਿਆਦਾਤਰ ਨਹੀਂ, ਮੈਂ ਅਨਮੈਰਿਡ ਸੀਗਾ।
ਸ਼ਾਦੀ ਹੋ ਚੁੱਕੀ ਸੀ ਉਦੋਂ? ਉਦੋਂ ਇਕੱਲੇ ਸੀ।
ਉੱਥੇ ਦੋ ਵਕੀਲ ਸੀ ਜਿਹੜੇ ਜ਼ਿਆਦਾ ਮੰਨੇ ਸੀ, ਇੱਕ ਤੇ ਸ਼ਾਦੀ ਲਾਲ ਬਤਰਾ ਦੀਵਾਨੀ ਦੇ, ਇੱਕ ਮਲਿਕ ਹਰਬੰਸ ਲਾਲ ਕ੍ਰਿਮੀਨਲ ਦੇ। ਤੇ ਮੈਂ ਜਾ ਕੇ ਕ੍ਰਿਮੀਨਲ ਵਕੀਲ ਮਲਿਕ ਹਰਬੰਸ ਲਾਲ ਨੂੰ ਜੁਆਇਨ ਕਰ ਲਿਆ ਐਜ਼ ਅ ਜੂਨੀਅਰ। ਤੇ ਮੈਂ ਉੱਥੇ ਵਕੀਲਾਂ ਨਾਲ, ਜਿਹੜੇ 100-150 ਵਕੀਲ ਸੀਗੇ ਉੱਥੇ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਹਾਲ ਹੈ? ਕਹਿੰਦਾ ਬੜਾ ਬੁਰਾ ਹਾਲ ਹੈ, ਇੱਥੇ ਕੋਈ ਕੰਮ ਸ਼ੰਮ ਨਹੀਂ ਹੈਗਾ। ਔਰ ਅਸੀਂ ਸਾਡੀਆਂ ਦੁਕਾਨਾਂ ਨੇ, ਸਾਡੀ ਖੇਤੀਬਾੜੀ ਹੈ, ਸਾਡੇ ਮਕਾਨ ਨੇ ਕਿਰਾਏ ਤੇ ਲੱਗੇ ਨੇ, ਵਕਾਲਤ ਤੇ ਕੋਈ ਕੰਮ ਸ਼ੰਮ ਨਹੀਂ ਹੈਗਾ, ਕੋਈ <laughs> ਵਕਾਲਤ ਦੀ ਕੋਈ ਨਹੀਂ ਚੱਲੀ ਸਾਡੀ।
ਇਸ ਕਰਕੇ ਗੁਜ਼ਾਰਾ ਚੱਲੀ
ਮੈਂ ਇੱਕ ਸਾਲ ਉੱਥੇ ਰਹਿ ਕੇ ਮੈਂ ਕਿਹਾ ਵੀ ਇੱਥੇ ਤਾਂ ਜ਼ਿੰਦਗੀ ਖਰਾਬ ਹੈ। ਮੈਂ ਦਿੱਲੀ ਚਲਾ ਗਿਆ।
ਦਿੱਲੀ ਜਾ ਕੇ ਮੈਂ ਵਕਾਲਤ, ਉੱਥੇ ਵੀ ਹੈ ਬੜਾ ਬੁਰਾ ਹਾਲ। ਜੀ। ਮਤਲਬ ਸਮੁੰਦਰ ਹੈ ਦਿੱਲੀ, ਪਰ ਇਹ ਹੈ ਕਿ ਤੁਸੀਂ ਅਗਰ ਲਾਇਕ ਹੋ, ਕਾਬਿਲ ਹੋ ਔਰ ਤੁਸੀਂ ਪੁਸ਼ਿੰਗ ਹੋ, ਤਾਂ ਤੁਹਾਨੂੰ ਉੱਥੇ ਮੌਕੇ ਬੜੇ ਮਿਲਦੇ ਨੇ ਅੱਗੇ ਵਧਣ ਦੇ। ਤੇ ਮੈਂ ਫਿਰ ਉੱਥੇ ਰੱਬ ਦਾ ਨਾਂ ਲੈ ਕੇ ਸ਼ੁਰੂ ਕਰਤੀ ਵਕਾਲਤ। ਸ਼ੁਰੂ ਸ਼ੁਰੂ 'ਚ 2-3 ਸਾਲ ਤੇ ਬੜੀ ਮੁਸ਼ਕਲ ਹੋਈ। ਜੀ। ਬਾਅਦ ਵਿੱਚ ਮੈਂ ਉੱਥੇ ਕੀ ਕਰਦਾ ਸੀ ਜੀ, ਉੱਥੇ 10 ਵਜੇ ਕੋਰਟਾਂ ਸ਼ੁਰੂ ਹੁੰਦੀਆਂ ਸੀ। ਮੈਂ ਸਵੇਰੇ 8 ਵਜੇ ਚਲੇ ਜਾਣਾ ਕਚਹਿਰੀ, ਕੋਟ ਸ਼ੂਟ ਪਾ ਕੇ। ਉੱਥੇ ਬਾਹਰੋਂ ਲੋਕੀ ਬੜੇ ਆਉਂਦੇ ਸੀ, ਕੋਈ ਉੱਤਰ ਪ੍ਰਦੇਸ਼ ਤੋਂ ਆ ਗਿਆ, ਉੱਤਰਾਖੰਡ ਤੋਂ ਆ ਗਿਆ, ਕੋਈ ਜੈਪੁਰ ਤੋਂ ਆ ਗਿਆ, ਜੀ ਸਾਡਾ ਕੇਸ ਹੈ ਜੀ, ਤੁਸੀਂ ਕਰੋਗੇ?
ਵਿਚਾਰੇ ਸਵੇਰੇ ਸਵੇਰੇ।
ਤੇ ਅਸੀਂ ਕਹਿੰਦੇ ਹਾਂ। ਉਹ ਚੂੰਕਿ ਉਹ ਉਹਨਾਂ ਨੂੰ ਕੋਈ ਵਾਕਫੀਅਤ ਹੈ ਨਹੀਂ ਦਿੱਲੀ ਚ ਉਹਨਾਂ ਦੀ। ਹਾਂ ਜੀ। ਉਹ ਮੈਂ ਕਾਲਾ ਕੋਟ ਪੈਂਟਾਂ ਪਾ ਕੇ ਕਹਿੰਦਾ, ਤੁਸੀਂ ਕਰੋ? ਮੈਂ ਕਰਾਂਗੇ ਜੀ। ਜੀ। ਤੇ ਮੈਂ ਆਪਣਾ ਉਹਨਾਂ ਕੋਲ ਕੇਸ ਲੈਣੇ ਤੇ ਉਹ ਡਰਾਫਟ ਕਰਨਾ ਤੇ ਪਟੀਸ਼ਨ ਪਾ ਦੇਣੀ। ਮੇਰੇ ਅਭੀ 2-2.5 ਸਾਲ ਹੋਏ ਸੀ ਮੈਨੂੰ ਕੋਈ ਵਕਾਲਤ ਵਿੱਚ। ਜੀ। ਤੇ ਮੇਰਾ ਇੱਕ ਬੰਦਾ ਆ ਗਿਆ, ਜੀ ਮੇਰਾ ਮਰਡਰ ਕੇਸ ਹੈ ਤੇ ਮੇਰੇ ਬੇਟੇ ਨੇ ਮਰਡਰ ਕੀਤਾ, ਤੁਸੀਂ ਕਰੋਗੇ? ਮੈਂ ਹਾਂ, ਜ਼ਰੂਰ ਕਰਾਂਗੇ। ਕਿੰਨੇ ਪੈਸੇ ਲਓਗੇ? ਮੈਂ ਜੀ 22,000। ਕਹਿੰਦਾ 22,000 ਅਸੀਂ ਦੇ ਨਹੀਂ ਸਕਦੇ, ਸਾਡੇ ਕੋਲ 5,000 ਰੁਪਏ। ਮੈਂ ਚਲੋ 5,000 ਦੇ। 22,000 ਉਸ ਵੇਲੇ ਫੀਸ ਹੁੰਦੀ ਸੀ ਸੀਨੀਅਰ ਵਕੀਲ ਦੀ।
ਬੜੀ ਵੱਡੀ ਗੱਲ ਸੀ।
ਉੱਥੇ ਦੋ ਵਕੀਲ ਸੀਨੀਅਰ ਹੁੰਦੇ ਸੀ ਜਿਹੜੇ, ਉਹਨਾਂ ਦੀ ਫੀਸ, ਇੱਕ ਬਾਬਾ ਗੁਰਚਰਨ ਸਿੰਘ, ਇੱਕ ਓਪੀ ਸੋਨੀ, ਉਹਨਾਂ ਦੀ ਫੀਸ ਹੁੰਦੀ ਸੀ 22,000 ਰੁਪਈਆ। ਜੀ। ਮੈਂ ਹੀ 22,000 ਮੰਗ ਲਈ, ਉਹ ਕਹਿੰਦੇ ਸਾਡੇ ਕੋਲ 5,000 ਰੁਪਈਆ ਜੀ, ਤੁਸੀਂ ਕਰੋਗੇ? ਮੈਂ ਕਰ ਲਾਂਗੇ। ਅੱਛਾ। ਤੇ ਮੈਂ ਆਪਣਾ ਮਰਡਰ ਕੇਸ ਲੈ ਲਿਆ। ਜੀ। ਉਹ ਮਰਡਰ ਕੇਸ ਲੱਗਾ ਜਸਟਿਸ ਪੀ ਕੇ ਬਾਰੀ ਦੇ ਕੋਲ।
ਉਹ ਨਿਰਦੋਸ਼ ਸੀ ਬੰਦਾ ਤੁਹਾਡੀ ਨਜ਼ਰ 'ਚ ਉਸ ਵੇਲੇ, ਜਾਂ ਤੁਸੀਂ ਵੈਸੇ ਹੀ ਕੇਸ ਲੈ ਲਿਆ?
ਨਹੀਂ, ਮੈਨੂੰ ਤੇ ਨਹੀਂ ਪਤਾ ਨਿਰਦੋਸ਼ ਹੈ ਨਹੀਂ ਹੈ, ਪਰ ਉਹ ਕਹਿੰਦਾ ਮੇਰਾ ਮੁੰਡਾ ਅੰਦਰ ਹੈ, ਜੇਲ੍ਹ 'ਚ ਹੈਗਾ।
ਅੱਛਾ, ਉਹਨੇ ਵੀ ਇਹ ਨਹੀਂ ਕਿਹਾ ਕਿ ਮੁੰਡੇ ਨੇ ਕਤਲ ਨਹੀਂ ਕੀਤਾ?
ਉਹਨੇ ਕੁਛ ਨਹੀਂ ਕਿਹਾ। ਅੱਛਾ। ਤੇ ਮੈਂ ਫਿਰ ਉਸ ਇੰਟਰਵਿਊ ਲਿਆ ਉਸ ਬੰਦੇ ਜਿਹਨੇ ਮਰਡਰ ਕੀਤਾ ਸੀ।
ਜੀ, ਜੀ, ਜੀ।
ਮੈਂ ਉੱਥੇ ਤਿਹਾੜ ਜੇਲ੍ਹ ਜਾ ਕੇ ਉਹਦਾ ਇੰਟਰਵਿਊ ਲਿਆ। ਮੈਂ ਕਿਹਾ, ਯਾਰ, ਤੂੰ ਮਰਡਰ ਕੀਤਾ ਕਿਉਂ? ਅੱਛਾ। ਕਹਿੰਦਾ ਜੀ वो बस वो तैश में आ गया, उसने मेरी बेइज्जती कर दी। ਹਾਂ। ਔਰ ਮੈਂ
ਆਪਣੇ ਤਾਂ ਇੰਡੀਆ 'ਚ ਤੁਹਾਨੂੰ ਪਤਾ ਕਾਮਨ ਗੱਲ
ਉਹਦਾ ਮਰਡਰ ਕਰਤਾ ਤੇ ਇਸ ਤਰ੍ਹਾਂ ਇਹ ਪੋਜੀਸ਼ਨ ਹੈ। ਮੈਂ ਕਿਹਾ ਠੀਕ ਹੈ। ਫਿਰ ਮੈਂ ਆ ਕੇ ਉਹਦਾ ਵਿਟਨੈਸ ਕ੍ਰਾਸ ਐਗਜ਼ਾਮਿਨ ਕਰ ਰਿਹਾ ਸੀ ਜਸਟਿਸ ਪੀ ਕੇ ਬਾਰੀ ਦੀ ਕੋਰਟ ਵਿੱਚ। ਮੈਨੂੰ ਪੀ ਕੇ ਬਾਰੀ ਸਾਹਿਬ ਕੋਈ ਕੇਸ ਵਿੱਚ ਰੋਕ ਕੇ ਕਹਿੰਦੇ ਨੇ, ਕਾਕਾ, ਤੇ ਕਿੰਨੇ ਸਾਲ ਹੋ ਗਏ ਤੈਨੂੰ ਵਕਾਲਤ? ਮੈਂ ਜੀ 2.5-3 ਸਾਲ ਹੋਏ ਨੇ। ਕਹਿੰਦਾ, 2.5-3 ਸਾਲ ਹੀ ਤੂੰ ਇਹ ਕੁਐਸਚਨ ਪੁੱਛ ਰਿਹਾ ਗਵਾਹ ਨੂੰ? ਅੱਛਾ। This is impossible, ਮੈਨੂੰ ਕਹਿੰਦਾ। ਮੈਂ ਕਿਹਾ, ਸਰ ਕਿਉਂ? ਕਹਿੰਦਾ, 2.5-3 साल में तो लोग यहाँ डरते हैं सेशन कोर्ट में आने से, और आप मर्डर केस कंडक्ट कर रहे हो।
क्या बात है।
सर, आपका आशीर्वाद है सर। ਮੈਂ ਉਹ ਕਹਿ ਕੇ ਚਲਾ ਗਿਆ ਆਪਣੇ ਚੈਂਬਰ ਵਿੱਚ। ਉਹਨੇ ਬੰਦਾ ਭੇਜਿਆ ਕਿ ਇਹ ਮੁੰਡੇ ਨੂੰ ਬੁਲਾ ਕੇ ਲਿਆ ਯਾਰ, ਇਹ ਜਿਹੜਾ ਇੱਥੋਂ ਹਾਂ, ਬੁਲਾ ਕੇ ਲਿਆ।
ਇਹ ਮੁੰਡਾ ਤਰੱਕੀ ਕਰੂਗਾ।
ਮੈਂ ਆਇਆ, ਮੈਂ, ਸਰ ਕੋਈ ਗਲਤੀ ਹੋ ਗਈ? ਕਹਿੰਦਾ, ਗਲਤੀ ਨਹੀਂ ਹੋ ਗਈ, ਮੈਂ ਤੇਰੇ 'ਚ ਇੱਕ ਸਪਾਰਕ ਵੇਖਿਆ, ਤੂੰ ਡਾਇਰੀ 'ਚ ਲਿਖ ਲਿਆ ਕਿ ਜਸਟਿਸ ਪੀ ਕੇ ਬਾਰੀ ਨੇ ਕਿਹਾ ਜਾਂ ਤੂੰ ਬੜਾ ਵੱਡਾ ਵਕੀਲ ਬਣੇਗਾ ਜਾਂ ਬੜਾ ਵੱਡਾ ਜੱਜ ਬਣੇਗਾ। ਇਹ ਲਿਖ ਲੈ ਅੱਜ ਹੀ। I have seen spark in you, Mister
ਜਿਹੜਾ ਕੌਨਫੀਡੈਂਸ ਆ, ਉਹ ਦੂਸਰਾ ਬੰਦਾ ਆਬਜ਼ਰਵ ਕਰ ਲੈਂਦਾ।
ਮਰਡਰ ਕੇਸ 2.5 ਸਾਲ ਹੀ ਕਰਨਾ ਜੀ, ਕੋਈ ਆਸਾਨ ਕੰਮ ਨਹੀਂ ਹੈ। ਬਿਲਕੁਲ। ਲੋਕੀ ਲੈਂਦੇ ਡਰਦੇ ਨੇ। ਜੀ। ਛੋਟੇ ਛੋਟੇ ਕੇਸ ਡਰਦੇ ਨੇ। ਮੈਂ ਮਰਡਰ ਕੇਸ ਕਰ ਰਿਹਾ ਤੇ ਉਹਨੂੰ ਇਹ ਲੱਗਾ ਕਿ ਮੁੰਡਾ ਮਤਲਬ ਬੜਾ ਮਿਹਨਤੀ ਹੈ ਔਰ ਇਹ ਅੱਗੇ ਜਾਊਗਾ ਲਾਈਫ ਵਿੱਚ।
ਅੱਛਾ ਜੱਜ ਸਾਹਿਬ, ਇੱਕ ਦੋ ਗੱਲਾਂ ਹੋਰ ਮੈਂ ਤੁਹਾਡੇ ਨਾਲ ਥੋੜ੍ਹੀਆਂ ਤਿੱਖੀਆਂ ਕਰਨੀਆਂ।
ਹਾਂ, ਪਲੀਜ਼।
ਉਹ ਇਹ ਹੈ ਕਿ ਵਕੀਲਾਂ ਬਾਰੇ, ਪਟਵਾਰੀਆਂ ਬਾਰੇ, ਪੁਲਿਸ ਵਾਲਿਆਂ ਬਾਰੇ ਸਾਡੇ ਭਾਰਤੀ ਸਮਾਜ ਦੇ ਵਿੱਚ ਨਾ ਬਹੁਤ ਸਾਰੀਆਂ ਧਾਰਨਾਵਾਂ ਪਾਈਆਂ ਜਾਂਦੀਆਂ ਨਾ, ਪਰਸੈਪਸ਼ਨਸ ਬਣੀਆਂ ਹੋਈਆਂ, ਔਰ ਆਮ ਲੋਕ ਜਿਹੜੇ ਆ ਉਹ ਬੜੇ ਦੁਖੀ ਫਿਰਦੇ ਆ ਇਸ ਗੱਲ ਤੋਂ।
ਠੀਕ ਗੱਲ ਹੈ।
ਜਿਹੜੀ ਨਿਆਂਪਾਲਿਕਾ, ਉਹਦਾ ਜਿਹੜੀ ਕਾਰਗੁਜ਼ਾਰੀ ਆ, ਉਹ ਵਾਕਿਆ ਹੀ ਇਸ ਤਰ੍ਹਾਂ ਦੀ ਆ ਵੀ ਜਿਹਦੇ 'ਚ ਚੀਜ਼ਾਂ ਨੂੰ ਇੰਨਾ ਲਮਕਾਇਆ ਜਾਂਦਾ, ਔਰ ਜਾਂ ਪੰਜਾਬ ਦੇ ਵਿੱਚ ਜਾਂ ਦਿੱਲੀ ਦੇ ਵਿੱਚ, ਕਿਤੇ ਵੀ ਇੰਡੀਆ 'ਚ ਦੇਖ ਲਈਏ ਆਪਾਂ, ਮਾਣਯੋਗ ਜੱਜਾਂ ਦੀ ਗਿਣਤੀ ਬਹੁਤ ਘੱਟ ਹੈ। ਵਜ੍ਹਾ ਕੀ ਹੈ ਇਹਦੀ? ਸਰਕਾਰ ਇਸ ਪਾਸੇ ਧਿਆਨ ਨਹੀਂ ਦਿੰਦੀ?
ਬਿਲਕੁਲ ਜਾਣ ਕੇ ਨਹੀਂ ਧਿਆਨ ਦੇ ਰਹੀ। ਉਹ ਕਹਿੰਦੇ ਲੋਕੀ ਆਪਸ ਵਿੱਚ ਲੜਦੇ ਰਹਿਣ, ਦੁਖੀ ਰਹਿਣ ਔਰ ਸਾਡੇ ਵੱਲ ਧਿਆਨ ਨਾ ਜਾਏ। ਤੇ ਸਾਡੇ ਜਿਸ ਤਰ੍ਹਾਂ 30 ਹਜ਼ਾਰੀ ਕੋਰਟ ਵਿੱਚ 150 ਵੈਕੈਂਸੀਆਂ ਸੀਗੀਆਂ, ਉਹ ਤੇ ਬੰਦੇ ਲੱਗੇ 40 ਸਿਰਫ।
ਬਿਲਕੁਲ ਸਹੀ।
110 ਵੈਕੈਂਸੀਆਂ ਪਈਆਂ ਸੀ, ਉਹ ਜਾਣ ਕੇ ਨਹੀਂ ਸੀ ਭਰਦੇ।
ਹਾਂ, ਵੀ ਕਿੱਡੀ ਕੁ ਗੱਲ ਆ, ਤੁਸੀਂ ਭਰੋ, ਬੰਦੇ ਲਿਆਓ, ਕੇਸਾਂ ਦਾ ਨਿਪਟਾਰਾ ਕਰੋ।
ਬੰਦੇ ਲਿਆਓ, ਨਾ ਜਾਣ ਕੇ ਨਹੀਂ, ਲੋਕੀ ਦੁਖੀ ਹੁੰਦੇ ਰਹਿਣ। ਉਹ ਕੇਸ ਲੰਬੇ ਲੰਬੇ ਹੁੰਦੇ ਗਏ। ਉਹ ਫਿਰ ਜਦੋਂ ਮੈਂ ਜੈਸਿਕਾ ਲਾਲ ਮਰਡਰ ਕੇਸ ਕੀਤਾ ਨਾ, ਮੈਨੂੰ ਸੀਜੇਆਈ ਸਾਹਿਬ ਨੇ ਬੁਲਾਇਆ, ਚੀਫ ਆਫ ਇੰਡੀਆ, ਉਹਦੇ ਨੋਟਿਸ ਵਿੱਚ।
ਬਹੁਤ ਹਾਈ ਪ੍ਰੋਫਾਈਲ ਕੇਸ ਹੈਗਾ ਉਹ।
ਬੜਾ ਹਾਈ ਪ੍ਰੋਫਾਈਲ ਕੇਸ, ਉਹ ਪੂਰੇ ਵਰਲਡ ਮੇਂ overnight I became world famous.
ਉੱਤੇ ਤਾਂ ਫਿਲਮਾਂ ਵੀ ਬਣ ਗਈਆਂ, series ਬਣ ਗਈ, ਹਾਂਜੀ।
Film nobody can Jessica ਸੀਰੀਜ਼ ਬਣ ਗਈ। ਉਹ ਫਿਰ ਉਹਨੂੰ ਉਹ ਜੋ ਜੱਜਮੈਂਟ ਪੜ੍ਹੀ ਨਾ ਜੈਸਿਕਾ ਲਾਲ ਦੀ, ਉਹ ਸ਼ੋਰ ਮਚ ਗਿਆ ਬੜਾ, ਪਾਰਲੀਮੈਂਟ 'ਚ ਸ਼ੋਰ ਮਚ ਗਿਆ। ਉੱਥੇ 6 60 ਐਮਪੀ ਖੜੇ ਹੋ ਕੇ ਇਹ ਜੱਜਮੈਂਟ ਡਿਸਮਿਸ ਕਰੋ।
ਤੁਹਾਡੇ ਹਰਿਆਣੇ ਦੇ, ਚੰਡੀਗੜ੍ਹ ਦੇ, ਪੰਜਾਬ ਦੇ ਪੋਲੀਟੀਸ਼ੀਅਨਾਂ ਦੇ ਬੱਚੇ ਉਹਦੇ ਵਿੱਚ ਸ਼ਾਮਲ ਸਨ।
ਸਾਰੇ ਸ਼ਾਮਲ ਸੀਗੇ, ਕਿਉਂਕਿ ਇੱਕ ਤਾਂ ਮੁੰਡਾ ਪੋਤਾ ਸੀਗਾ ਰਾਸ਼ਟਰਪਤੀ ਦਾ ਤੇ ਮਿਨਿਸਟਰ ਦਾ ਮੁੰਡਾ ਸੀਗਾ।
ਬਿਲਕੁਲ ਸਹੀ।
ਬਾਕੀ ਐਮਪੀ ਦੇ, ਜ਼ਿਆਦਾਤਰ ਐਮਪੀ ਦੇ ਮੁੰਡੇ ਸੀ, ਬਦਮਾਸ਼ ਸੀ ਸਾਰੇ, ਵੈਰੀ ਓਨੈਸਟ। ਤੇ ਉਹ ਫਿਰ ਮੈਨੂੰ ਇਹਨੂੰ ਬੁਲਾਇਆ ਸੀਜੇਆਈ ਸਾਹਿਬ ਨੇ। ਕਹਿੰਦੇ, "ਕਾਕਾ, ਤੂੰ ਬੜੇ ਸੋਹਣਾ, ਮੈਂ ਤੈਨੂੰ ਦੇਖਿਆ, ਤੂੰ ਮਰਡਰ ਕੇਸ ਬੜੇ ਅੱਛੇ ਕੀਤੇ ਨੇ, ਬੜੀ ਅੱਛੀ ਸੋਹਣੀ ਕੋਰਟ ਤੋਂ ਚਲਾ ਰਿਹਾ, ਤੇ ਮੈਂ ਤੈਨੂੰ ਇੱਕ ਤਕਲੀਫ ਦੇਣਾ ਚਾਹੁੰਦਾ।" ਮੈਂ ਹੁੱਸੀ ਜਾਈ ਮੈਨੂੰ, ਮੈਂ ਜੀ ਹੁਕਮ ਕਰੋ।
ਬੜੀ ਵੱਡੀ ਗੱਲ ਆ ਜਿਹੜਾ ਘਰ ਬੁਲਾ ਕੇ ਉਹਨਾਂ ਨੇ ਇਹ ਤੁਹਾਨੂੰ ਜ਼ਿੰਮੇਵਾਰੀ ਦਿੱਤੀ।
ਘਰ ਬੁਲਾ ਕੇ ਮੈਂ ਤੁਹਾਨੂੰ ਇਹ 40 ਸਾਲ ਤੋਂ ਬੰਦੇ ਅੰਦਰ ਪਏ ਨੇ, ਮਰਡਰ ਕੇਸ ਕੋਈ ਨਹੀਂ ਕਰ ਰਿਹਾ। 40 ਸਾਲ ਤੋਂ ਮਰਡਰ ਕੇਸ ਕੱਢੇ ਹੋਏ 200 ਤੇ ਤੈਨੂੰ ਮੈਂ ਇੱਕ ਸਾਲ ਦਾ ਟਾਈਮ ਦੇਣਾ, ਇਹ 200 ਕੇਸ ਤੂੰ ਨਿਪਟਾ। मैंने कहा, "ਸਰ, ਇਹ ਤਾਂ ਬੜਾ ਮੁਸ਼ਕਿਲ ਕੰਮ ਹੈ। ਇੱਕ ਸਾਲ ਇੱਕ ਮਰਡਰ ਕੇਸ ਨੂੰ 40 ਸਾਲ ਤੋਂ ਨਹੀਂ ਕਰ ਸਕਿਆ ਬੰਦਾ, ਤੁਸੀਂ ਮੈਨੂੰ ਉਮੀਦ ਕਰੋ ਕਿ ਮੈਂ ਇੱਕ ਸਾਲ ਵਿੱਚ ਇੰਨੇ ਸਾਰੇ 200 ਕੇਸ ਕਰ ਦਿਆਂ?" ਕਹਿੰਦਾ, "I hope you will do it." ਉਹ ਘੱਟ ਬੋਲਦੇ ਸੀ ਬੜਾ, ਔਰ ਮੈਂ ਕਿਹਾ, "ਠੀਕ ਹੈ ਜੀ।" ਕਹਿੰਦਾ, "ਤੇਰੀ ਕੋਈ ਡਿਮਾਂਡ?" ਮੈਂ ਕਿਹਾ, "ਮੈਨੂੰ 6 ਸਟੈਨੋ ਦੇ ਦਿਓ।" ਕਿਉਂਕਿ ਦੇਖੋ, ਐਵੀਡੈਂਸ ਰਿਕਾਰਡ ਕਰਨਾ, ਆਰਗੂਮੈਂਟ ਰਿਕਾਰਡ ਕਰਨੇ, ਫਿਰ ਜਜਮੈਂਟਾਂ ਦਿਖਾਣੀਆਂ 200।
ਹਾਂ, ਕੰਮ ਲੰਮਾ ਚੌੜਾ ਕੰਮ ਆ। ਯਸ ਯਸ
ਤੇ ਉਹ ਮਤਲਬ ਮੇਰਾ ਘਰ ਕਚਹਿਰੀ ਬਣ ਗਿਆ। ਫਿਰ ਮੈਂ ਫਾਈਲਾਂ ਸਾਰੀਆਂ ਦੇ ਲਈ ਆਪਣੀ ਆਣੀਆਂ।
ਚੰਗਾ ਕੀਤਾ ਤੁਸੀਂ ਗੱਲ ਕਹਿ ਦਿੱਤੀ ਕਿ ਤੁਹਾਡਾ ਘਰ ਕਚਹਿਰੀ ਬਣ ਗਿਆ।
ਹਾਂਜੀ।
ਉਹਨਾਂ ਹਾਲਾਤਾਂ ਵਿੱਚ ਫਿਰ ਤੁਹਾਡੇ ਵਾਈਫ, ਤੁਹਾਡੇ ਬੱਚੇ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਦੋਸਤ ਮਿੱਤਰ?
They cooperated with me. ਮੈਂ ਵਾਈਫ ਨੂੰ ਕਿਹਾ, ਮੈਂ ਕਿਹਾ, "ਦੇਖ, ਇਹ ਬੜੀ ਵੱਡੀ ਮੈਨੂੰ ਗੱਲ ਕਹੀ ਸੀਜੇਆਈ ਸਾਹਿਬ ਨੇ ਔਰ ਇਹ ਮਤਲਬ ਮੈਨੂੰ ਬੜਾ ਆਸ਼ੀਰਵਾਦ ਮਿਲਿਆ ਉਹਨਾਂ ਦਾ।"
ਤੁਹਾਡਾ ਫਿਰ ਜਿਹੜਾ ਸੋਸ਼ਲ ਸਰਕਲ ਆ, ਉਹ ਫਿਰ ਬੜਾ ਲਿਮਟਿਡ ਹੁੰਦਾ ਹੋਵੇਗਾ, ਕਿਉਂਕਿ ਇਹ ਚੀਜ਼ਾਂ ਤਾਂ ਕੌਨਫੀਡੈਂਸ਼ੀਅਲੀ ਰੱਖਣੀਆਂ ਪੈਣੀਆਂ ਤੁਹਾਨੂੰ।
ਖਤਮ, ਸੋਸ਼ਲ ਸਰਕਲ ਖਤਮ। We were hardly going to any function, any friend's house, nothing. ਬਿਲਕੁਲ ਸੰਤ ਵਾਲੀ ਲਾਈਫ ਸੀ ਮੇਰੀ।
ਬੱਚੇ ਤੰਗ ਤਾਂ ਨਹੀਂ ਆ ਗਏ ਸੀ ਇਸ ਗੱਲ ਤੋਂ?
ਨਹੀਂ, ਬੱਚੇ ਨਹੀਂ, ਤੰਗ ਤਾਂ ਨਹੀਂ ਸੀ।
ਵਾਈਫ?
ਵਾਈਫ ਥੋੜ੍ਹੀ ਸੀ ਪਰੇਸ਼ਾਨ ਥੀ ਕਿ ਤੁਸੀਂ ਸਾਰਾ ਦਿਨ ਫਾਈਲਾਂ 'ਚ ਲੱਗੇ ਰਹਿੰਦੇ ਹੋ, ਤੁਸੀਂ ਮੈਨੂੰ ਟਾਈਮ ਦਿੰਦੇ। ਮੈਂ ਕਿਹਾ, ਦੇਖ, ਮੈਂ ਤੈਨੂੰ ਜੱਜ ਬਣਨ ਤੋਂ ਪਹਿਲਾਂ ਵਾਈਫ ਨੂੰ ਮੈਂ ਕਿਹਾ ਸੀ।
ਹਾਂ, ਕਿ ਮੇਰਾ ਤਾਂ ਆਹੀ ਕੰਮ
ਮੈਂ ਕਿਹਾ, ਮੇਰਾ ਆਹੀ ਕੰਮ ਹੈ, ਮੈਂ ਰੱਬ ਦੀ ਕੁਰਸੀ ਹੈ, ਮੈਂ ਨਾ ਫਾਈਵ ਸਟਾਰ ਲੈ ਜਾਣੇ ਤੈਨੂੰ, ਨਾ ਮੈਂ ਕੋਈ ਗਹਿਣੇ ਲੈ ਕੇ ਦੇਣੇ ਨੇ, ਨਾ ਕੋਈ ਅਸੀਂ ਅਨਾਪ ਸ਼ਨਾਪ ਪੈਸੇ, ਤਨਖਾਹ ਹੀ ਗੁਜ਼ਾਰਾ ਕਰਨਾ।
ਮੌਕੇ ਤਾਂ ਬਹੁਤ ਆਏ ਹੋਣੇ ਆ ਜਿੱਥੇ ਤੁਹਾਨੂੰ ਗਹਿਣੇ ਸਿੱਧੇ ਸਿੱਧੇ ਆਫਰ ਕੀਤੇ ਹੋਣੇ ਬੰਦਿਆਂ ਨੇ।
ਬੜੀਆਂ ਆਫਰਾਂ, ਪੁੱਛੋ ਨਾ ਜੀ। ਇੱਕ
ਕੋਈ ਪਲਾਟ ਲੈ ਕੇ ਦਿੰਦਾ ਹੋਣਾ, ਕੋਈ ਫਾਰਮ ਹਾਊਸ ਲੈ ਕੇ ਦਿੰਦਾ ਹੋਣਾ, ਕੋਈ ਨੋਟਾਂ ਦਾ ਟੈਚੀ ਲੈ ਕੇ ਆਉਂਦਾ ਹੋਣਾ।
ਇੱਕ ਸਰਦਾਰ ਜੀ 2 ਕਰੋੜ ਰੁਪਏ ਲੈ ਕੇ ਆ ਗਏ। ਅੱਛਾ। ਦੋ ਟੈਚੀਆਂ ਬੜੀਆਂ ਭਰ ਭਰ ਕੇ। ਹਾਂ ਹਾਂ। ਤੇ ਕਹਿੰਦੇ, ਥੋੜ੍ਹੀ ਛੋਟੀ ਜਿਹੀ ਮੈਂ ਤੁਹਾਡੇ ਵਾਸਤੇ ਗਿਫਟ ਲਿਆਇਆ। ਮੈਂ ਕਿਹਾ, ਗਿਫਟ? ਮੈਂ ਕੋਈ ਮਿਠਾਈ ਲਿਆ ਹੋਣਾ, ਮੈਂ ਮਿਠਾਈ ਸ਼ਿਠਾਈ ਹੈ। ਕਹਿੰਦੇ, ਜੀ ਇਹ 2 ਕਰੋੜ ਰੁਪਈਆ, ਬਸ ਤੁਹਾਡਾ ਕੋਲ ਜਿਹੜਾ ਕੇਸ ਹੈ ਨਾ, ਮਰਡਰ ਕੇਸ, ਉਹਨੂੰ ਤੁਸੀਂ ਬਰੀ ਕਰ ਦੇਣਾ।
ਉਹ ਨਿਬੇੜ ਦਿਓ।
ਮੈਂ ਕਿਹਾ, ਸਰਦਾਰ ਜੀ ਗੱਲ ਸੁਣੋ, ਮੈਂ ਹੱਥ ਜੋੜੇ, ਮੈਂ ਕਿਹਾ, ਤੁਸੀਂ ਸੁਣਿਆ ਮੇਰੇ ਬਾਰੇ 'ਚ ਕਿ ਬੰਦਾ ਬੜਾ ਇਮਾਨਦਾਰ? ਕਹਿੰਦਾ, ਸੁਣਿਆ। ਤੇ ਤੁਸੀਂ ਇਹ ਵੀ ਸੁਣਿਆ ਕਿ ਪੈਸੇ ਨਹੀਂ? ਕਹਿੰਦਾ, ਇਹ ਵੀ ਮੈਂ ਸੁਣਿਆ। ਫਿਰ ਤੁਸੀਂ ਕਿਉਂ ਲਿਆ? ਉਹ ਕਹਿੰਦਾ, ਇੱਕ ਅੱਧ ਕੇਸ ਖਾ ਲਿਆ ਕਰੋ ਜੀ, ਕੋਈ ਗੱਲ ਨਹੀਂ।
ਅੱਛਾ।
ਹਾਂ, ਮੈਂ ਕਿਹਾ, ਬੜੀ ਹਿੰਮਤ ਤੇਰੀ ਯਾਰ।
ਕਿਆ ਬਾਤ ਹੈ, ਇੰਨੇ ਕੌਨਫੀਡੈਂਸ ਨਾਲ ਕਹਿ ਰਿਹਾ ਬੰਦਾ।
ਕੌਨਫੀਡੈਂਸ ਦੇਖੋ। ਮੈਂ ਕਿਹਾ, ਜੀ ਮੈਂ ਹੱਥ ਜੋੜਾਂ ਤੁਹਾਡੇ ਅੱਗੇ, ਮੈਂ ਇਹ ਕੰਮ ਕੋਈ ਨਹੀਂ ਕਰਨਾ। ਤੇ ਮੈਂ ਅਗਰ ਤੂੰ ਕਹਿੰਦੇ, ਮੈਂ ਤੇ ਲੈ ਕੇ ਜਾਣੇ ਨਹੀਂ ਪੈਸੇ, ਮੈਂ ਤੈਨੂੰ ਲੈ ਕੇ ਆ ਗਿਆ, ਮੈਂ ਤੇ ਨਹੀਂ ਜਾਵਾਂਗਾ ਲੈ ਕੇ।
ਅੱਛਾ, ਇਹ ਜਿਹੜੇ ਸੰਸਕਾਰ ਆ ਜਿਹੜੇ ਤੁਹਾਡੀ ਸ਼ਖਸੀਅਤ ਦੇ ਵਿੱਚ ਬੋਲਦੇ ਆ, ਤੁਸੀਂ ਆਪਣੀ ਕਾਰਗੁਜ਼ਾਰੀ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਬਕਾਇਦਾ ਇੰਪਲੀਮੈਂਟ ਕੀਤਾ ਆਪਣੇ ਕਾਰਜਕਾਲ ਦੌਰਾਨ, ਇਹਦੇ ਪਿੱਛੇ ਕਿਹੜੇ ਗੁਰੂਜਨ ਸੀਗੇ, ਮਾਂ-ਬਾਪ ਦੀ ਕਿਹੜੀ ਸਿੱਖਿਆ ਸੀ, ਆਸ-ਪਾਸ ਦੇ ਸੀਨੀਅਰਸ ਦੇ ਕਿਹੜੇ ਅਜਿਹੇ ਬੋਲ ਸੀਗੇ, ਅਜਿਹੀਆਂ ਗੱਲਾਂ ਸੀ ਜਿਨ੍ਹਾਂ ਨੇ ਤੁਹਾਡੀ ਸ਼ਖਸੀਅਤ ਉੱਤੇ ਅਸਰ ਪਾਇਆ?
ਦੇਖੋ ਜੀ, ਪਹਿਲੀ ਗੱਲ ਤੇ ਮੈਂ ਗੁਰੂ ਗ੍ਰੰਥ ਸਾਹਿਬ ਦੇ ਚਰਨੀਂ ਲੱਗਿਆ ਸੀ।
ਜੀ।
ਮੈਂ ਸਵੇਰੇ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਪੜ੍ਹਨਾ, ਸ਼ਾਮੀ ਰਹਿਰਾਸ ਸਾਹਿਬ ਪੜ੍ਹਨੀ, ਬਾਬੇ ਦਾ ਵਾਕ ਲੈਣਾ ਡੇਲੀ। ਉਹ ਇੱਕ ਮਨ ਵਿੱਚ ਮੇਰੇ ਧਾਰਮਿਕ ਸੀਗਾ ਕਿ ਮੈਂ
ਰੱਬ ਤੋਂ ਡਰ ਕੇ ਰਹਿਣਾ।
ਮਤਲਬ ਮੇਰਾ ਮਨ ਅੰਦਰੋਂ سی ਕਿ ਮੈਂ ਇਨਜਸਟਿਸ ਨਹੀਂ ਕਰਨਾ। ਇਹ ਮੈਂ ਰੱਬ ਦੀ ਕੁਰਸੀ ਸਮਝਦਾ ਸੀ ਜੱਜ ਦੀ। ਬਿਲਕੁਲ। ਰੱਬ ਦੀ ਕੁਰਸੀ। ਮੈਂ ਕਿਹਾ ਰੱਬ ਦੀ ਕੁਰਸੀ ਹੈ। ਮੈਂ ਵਾਈਫ ਨੂੰ ਕਿਹਾ, ਮੈਂ ਕਿਹਾ ਰੱਬ ਦੀ ਕੁਰਸੀ ਹੈ, ਮੈਂ ਅਨਿਆਏ ਨਹੀਂ ਕਰਨਾ, ਨਾ ਮੈਂ ਤੈਨੂੰ ਕੋਈ ਐਸ਼ ਕਰਾਣੀ ਹੈ। ਇਹ ਸਿੰਪਲ ਜੋ ਤਨਖਾਹ ਮਿਲੇਗੀ ਉਹਦੇ ਹੀ ਗੁਜ਼ਾਰਾ ਕਰਨਾ ਹੈ। ਓਕੇ। ਮੈਂ ਜੱਜ ਬਣਾਂ ਕਿ ਨਾ ਬਣਾਂ? ਕਹਿੰਦੀ ਤੁਸੀਂ ਬਣੋ, ਮੈਂ ਤੁਹਾਨੂੰ ਤੰਗ ਨਹੀਂ ਕਰਾਂਗੀ। ਮੈਂ ਉਹਦੇ ਕੋਲ ਪ੍ਰੋਮਿਸ ਲਿਆ ਵਾਈਫ ਕੋਲ। ਕਹਿੰਦਾ ਮੈਂ ਬਿਲਕੁਲ ਤੈਨੂੰ ਨਹੀਂ ਕਹਾਂਗੀ, ਮੈਨੂੰ ਇਹ
ਕਦੇ ਇਦਾਂ ਵੀ ਹੋਇਆ ਵੀ ਸਹੁਰਿਆਂ ਵੱਲੋਂ ਸਿਫਾਰਸ਼ ਆਈ ਹੋਵੇ, ਤੁਹਾਡੇ ਜੀਜਾ ਜੀ ਵੱਲੋਂ ਸਿਫਾਰਸ਼ ਆ ਗਈ ਹੋਵੇ?
ਮੈਨੂੰ ਜੱਜ ਬਣਦੇ ਹੀ ਨੈਕਸਟ ਡੇ ਉਹ ਸਾਡੇ ਮਾਮੇ ਚਾਚੇ ਇਕੱਠੇ ਹੋ ਗਏ, ਸਾਡਾ ਫਲਾਣਾ ਕੇਸ ਹੈਂ, ਮੈਂ ਹੱਥ ਜੋੜੇ, ਮੈਂ ਕਿਹਾ ਜੀ ਗੱਲ ਸੁਣੋ, ਤੁਸੀਂ ਮੈਨੂੰ ਨੌਕਰੀ ਕਰਨ ਦਿਓ, ਮੈਂ ਗਲਤ ਕੰਮ ਨਹੀਂ ਕਰਨਾ ਬਿਲਕੁਲ।
ਸਾਡਾ ਪੁੱਤ ਆ, ਸਾਡਾ ਜਵਾਈ ਆ।
ਮੈਂ ਕਸਮ ਚੁੱਕੀ, ਸਹੁੰ ਚੁੱਕੀ ਰੱਬ ਦੀ, ਮੈਂ ਗਲਤ ਕੰਮ ਨਹੀਂ ਕਰਨਾ ਤੇ ਮੈਨੂੰ ਤੁਸੀਂ ਮਾਫ ਕਰਨਾ, ਮੈਂ ਕੰਮ ਨਹੀਂ ਕਰਾਂਗਾ।
ਅੱਛਾ ਡਾਕਟਰ ਸਾਹਿਬ, ਮੈਂ ਨਾ ਹੁਣ ਥੋੜ੍ਹਾ ਜਿਹਾ ਆਫ ਟਰੈਕ ਸਵਾਲ ਪੁੱਛਣਾ ਤੁਹਾਨੂੰ, ਕਿਉਂਕਿ ਤੁਹਾਡੀ ਸ਼ਖਸੀਅਤ ਬਹੁਤ ਵਧੀਆ ਲੱਗੀ ਮੈਨੂੰ।
ਨਹੀਂ ਜਨਾਬ।
ਮੈਂ ਪੂਰੀ ਅਪਣੱਤ ਨਾਲ ਇਹ ਸਵਾਲ ਕਰਨਾ ਚਾਹੁੰਦਾ। ਪੰਜਾਬ ਦੇ ਵਿੱਚ ਬਹੁਤ ਸਾਰੇ ਡਿਸੀਜਨ ਇਦਾਂ ਦੇ ਬਣਦੇ ਆ ਜਿਹਦੇ ਚ ਨਿਆਂਪਾਲਿਕਾ ਜਿਹੜੀ ਆ, ਉਹਦਾ ਰੁਤਬਾ ਜ਼ਰੂਰ ਰੱਬ ਵਾਲਾ ਹੈਗਾ, ਪਰ ਲੇਟਲੀ ਜਿਹੜੀਆਂ ਕੁਛ ਉੱਥੇ ਜੱਜਮੈਂਟਸ ਆਈਆਂ, ਉਹਨਾਂ ਦੇ ਵਿੱਚ ਬਹੁਤ ਕੰਟਰੋਵਰਸੀਜ਼ ਹੋਈਆਂ। ਬੀਤੇ ਦਿਨੀਂ ਬਿਕਰਮਜੀਤ ਸਿੰਘ ਮਜੀਠੀਆ ਹੋਣਾਂ ਨੂੰ ਜ਼ਮਾਨਤ ਮਿਲੀ ਆ ਔਰ ਉਹ ਵੀ ਮਾਣਯੋਗ ਸੁਪਰੀਮ ਕੋਰਟ ਦੇ ਵਿੱਚੋਂ ਉਹ ਜ਼ਮਾਨਤ ਮਿਲੀ ਆ। ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਤਕਲੀਫ ਹੋਈ ਉਸ ਗੱਲ ਦੀ ਕਿ ਯਾਰ ਵੀ ਡੇਰੇ ਦੇ ਇੱਕ ਬਾਬਾ ਜੀ ਮੁਲਾਕਾਤ ਕਰਕੇ ਆਉਂਦੇ ਆ ਤੇ ਉਸ ਤੋਂ ਬਾਅਦ ਫਿਰ ਉਹ ਜੱਜਮੈਂਟ। ਪੋਲੀਟੀਕਲੀ ਕਿੰਨਾ ਕੁ ਇਨਫਲੂਐਂਸ ਹੈਗਾ ਸਾਡੀ ਨਿਆਂਪਾਲਿਕਾ ਦੇ ਉੱਤੇ, ਚਾਹੇ ਮੈਂ ਪੰਜਾਬ ਸਟੇਟ ਦੀ ਗੱਲ ਕਰਾਂ, ਚਾਹੇ ਹਰਿਆਣਾ ਦੀ ਗੱਲ ਕਰਾਂ, ਚਾਹੇ ਦਿੱਲੀ ਦੀ ਗੱਲ ਕਰਾਂ, ਚਾਹੇ ਓਵਰਆਲ ਇੰਡੀਅਨ ਜੁਡੀਸ਼ਰੀ ਦੀ ਗੱਲ ਕਰਾਂ?
ਦੇਖੋ ਜੀ, ਕੋਸ਼ਿਸ਼ ਤੇ ਕਰਦੇ ਨੇ, ਇਹ ਪੱਕੀ ਗੱਲ ਹੈ। ਮੈਨੂੰ ਵੀ ਡਾਇਰੈਕਟ ਮਿਨਿਸਟਰ ਦੇ ਫੋਨ ਆਉਂਦੇ ਸੀ, ਕੋਸ਼ਿਸ਼ ਕਰਦੇ ਨੇ, ਪਰ ਮੇਰਾ ਤਰੀਕਾ ਅਲੱਗ ਸੀਗਾ। ਮੈਂ ਕੀ ਕਰਨਾ, ਜਿਵੇਂ ਰਾਤੀ ਮੈਨੂੰ ਬੂਟਾ ਸਿੰਘ, ਇਹ ਹਕੀਕਤ ਬਤਾ ਰਹਾ ਆਪਕੋ, ਬੂਟਾ ਸਿੰਘ ਦਾ ਫੋਨ ਆਇਆ ਕਿ ਕਾਕਾ, ਕੱਲ੍ਹ ਹੈ ਮੇਰਾ ਕੇਸ ਹੈਗਾ, ਤੂੰ ਕਰ ਦੇਣਾ। ਮੈਂ ਜੀ ਮੈਂ ਕਰ ਦਿਆਂਗਾ। ਮੈਂ ਫੋਨ ਤੇ ਮੈਂ ਬਹਿਸ ਨਹੀਂ ਸੀ ਕਰਦਾ। ਮੈਂ ਕਿਹਾ ਬਿਲਕੁਲ ਸਤ ਵਚਨ ਜੀ, ਹੋ ਜਾਏਗਾ। ਮੈਂ ਸਵੇਰੇ ਜਾਂਦੇ ਕੇਸ ਟ੍ਰਾਂਸਫਰ ਕਰਤਾ, ਉਹ ਦੂਜੇ ਕੋਰਟ ਚਲਾ ਗਿਆ। ਇਸ ਤਰ੍ਹਾਂ ਆਉਂਦੇ ਸੀ ਫੋਨ। PMO ਤੋਂ ਫੋਨ ਆ ਗਿਆ, ਫਾਈਨਾਂਸ ਮਿਨਿਸਟਰ ਦਾ ਆ ਗਿਆ, ਡਿਫੈਂਸ ਮਿਨਿਸਟਰ ਦਾ ਆ ਗਿਆ, ਇਹ ਕਾਕਾ ਹਮਾਰੇ ਰਿਸ਼ਤੇਦਾਰ ਕਾ ਫੋਨ, ਕੰਮ ਕਰ ਦਿਓ ਕੱਲ੍ਹ। ਮੈਂ ਅੱਛਾ ਕਰ ਦੂੰਗਾ। ਮੈਂ ਬਹਿਸ ਨਹੀਂ ਕਰਤਾ ਥਾ।
ਪਰ ਇਹਦੇ ਨਾਲ ਜੱਜਾਂ ਉੱਤੇ ਪ੍ਰਭਾਵ ਪੈਂਦਾ? ਜਿੱਦਾਂ ਹੁਣ ਫਰਜ਼ ਕਰੋ ਇੱਕ ਤਗੜਾ ਡੇਰੇ ਵਾਲਾ ਬਾਬਾ ਜੇਲ੍ਹ ਦੇ ਵਿੱਚ ਕਿਸੇ ਨੂੰ ਮਿਲਣ ਚਲਾ ਗਿਆ, ਇੱਕ ਤਗੜੀ ਪੋਲੀਟੀਕਲ ਐਂਟੀਟੀ ਨੂੰ, ਤਾਂ ਉਹਦਾ ਇੰਪ੍ਰੈਸ਼ਨ, ਉਹਦਾ ਪ੍ਰਭਾਵ ਕੁਝ ਹੱਦ ਤੱਕ ਜੱਜ ਜਿਹੜੇ ਆ ਕਬੂਲਦੇ ਆ?
ਮੈਂ ਆਪਣੀ ਗੱਲ ਦੱਸ ਰਿਹਾ ਤੁਹਾਨੂੰ, ਮੈਨੂੰ ਨਹੀਂ ਸੀ ਫਰਕ ਪੈਂਦਾ। ਮੇਰੇ ਕੋਲ ਇਹਨਾਂ ਬਾਬਿਆਂ ਦੇ ਵੀ ਕੇਸ ਸੀਗੇ, ਪੋਲੀਟੀਸ਼ੀਅਨ ਦੇ ਵੀ ਕੇਸ ਸੀਗੇ ਔਰ ਹਾਈ ਪ੍ਰੋਫਾਈਲ, ਕਿਉਂਕਿ ਮੈਨੂੰ ਫਿਰ ਤੋਂ ਨਾ CJI ਸਾਹਿਬ ਨੇ ਕ੍ਰਿਮੀਨਲ ਕੋਰਟ ਦੇ ਦਿੱਤੀ, 100-200 ਕੇਸ ਸੀਗੇ।
ਜੀ ਜੀ
ਉਹ ਜੋ ਮਤਲਬ ਚੁਣਵੇਂ ਜਿਹੜੇ ਬਦਮਾਸ਼ ਸੀ ਨਾ, ਲੰਬੇ ਲੰਬੇ 6-6 ਫੁੱਟ ਲੰਬੇ ਤੇ ਬੜੇ ਨਾਮੀ ਬਦਮਾਸ਼, ਉਹ ਕੇਸ ਸੀ ਮੇਰੇ ਕੋਲ। ਤੇ ਉਹਨੂੰ ਵਿਸ਼ਵਾਸ ਇਹ ਸੀਗਾ ਕਿ Bhayana ਸਾਹਿਬ ਨਾ ਤੇ ਪੈਸੇ ਖਾਣਗੇ ਤੇ ਜਲਦੀ ਨਿਪਟਾਰਾ ਕਰ ਦੇਣਗੇ। ਤੁਸੀਂ ਦੇਖੋ, 200 ਮਰਡਰ ਕੇਸ ਇੱਕ ਸਾਲ ਹੀ ਕਰਨਾ ਕੋਈ ਮਜ਼ਾਕ ਨਹੀਂ ਹੈਗਾ।
ਬੜੀ ਵੱਡੀ ਗੱਲ ਹੈ।
ਤੇ ਮੈਂ ਛੇ ਸਟੈਨੋ ਜਿਹੜੇ ਲਏ ਨਾ, ਮੇਰੀ ਜ਼ਿੰਦਗੀ ਆਪਣੀ ਤਾਂ ਬਸ ਖਰਾਬ ਹੀ ਹੋ ਗਈ ਸੀ। ਮਤਲਬ ਦਿਨੇ ਰਾਤੀ ਬਸ ਉਹ ਕੇਸ ਕਰਨੇ, ਜਜਮੈਂਟਾਂ ਲਿਖਾਣੀਆਂ, ਐਵੀਡੈਂਸ ਰਿਕਾਰਡ ਕਰਨਾ, ਆਰਗੂਮੈਂਟ ਰਿਕਾਰਡ ਕਰਨਾ।
ਕਦੇ ਇਦਾਂ ਵੀ ਹੋਇਆ ਕਿ ਜਿਹੜੀ ਇੱਕ ਇਨਸਾਨ ਦੇ ਅੰਦਰਲੀ ਐਮਪਥੀ ਆ, ਡਿਫਰੈਂਟ ਲੇਅਰਸ ਆ ਹਰੇਕ ਪਰਸਨ ਦੀਆਂ, ਇਹ ਸਾਰੀਆਂ ਦੇ ਨਾਲ ਹੈਂਡਲ ਕਰਦਿਆਂ ਤੁਹਾਡੇ ਮਨ ਦੇ ਅੰਦਰ ਕਿਸੇ ਦੋਸ਼ੀ ਦੇ ਪ੍ਰਤੀ ਕਦੇ ਹਮਦਰਦੀ ਦਾ ਭਾਵ ਜਾਗਿਆ ਹੋਵੇ, ਤੁਹਾਨੂੰ ਲੱਗਿਆ ਹੋਵੇ ਕਿ ਨਹੀਂ ਯਾਰ, ਚਲੋ ਜਾਣ ਦਿਓ ਯਾਰ, ਕੁਝ ਨਹੀਂ ਹੁੰਦਾ?
ਮੈਂ ਸਾਈਕੋਲੋਜੀ ਪੜ੍ਹੀ ਹੈ ਜੀ। ਮੇਰੀ ਕੋਰਟ ਬੰਦਾ ਅੰਦਰ ਵੜਦਾ ਸੀ ਨਾ, I could make out ਕਿ ਬੰਦਾ शरीफ है या बदमाश है, ईमानदारी से। मतलब मुझे वो इंस्टिंक्ट ਸੀ ਮੇਰੇ ਅੰਦਰ।
ਤਾਂ ਬਾਡੀ ਲੈਂਗੁਏਜ, ਬਾਡੀ ਜੈਸਚਰਸ ਨੂੰ ਦੇਖ ਕੇ।
ਕਿਵੇਂ ਚੱਲ ਰਿਹਾ, ਕਿਵੇਂ ਗੱਲ ਕਰ ਰਿਹਾ ਆ ਕੇ। ਤੇ ਮੈਨੂੰ ਇਹ ਕਦੇ ਨਹੀਂ ਆਇਆ ਕਿ ਮੈਂ ਯਾਰ ਇਹ, ਮਤਲਬ ਇਹ ਮੈਨੂੰ ਸ਼ਰੀਫ ਲੱਗ ਰਿਹਾ, ਮੈਂ ਇਹਨੂੰ ਛੱਡ ਦਿਆਂ। ਮੈਂ I had to go by the file, ਕਿਉਂਕਿ ਜੋ ਫਾਈਲ ਵਿੱਚ ਆ ਗਿਆ ਐਵੀਡੈਂਸ, ਉਹ ਗਵਾਹ ਅਗਰ ਕਹਿ ਗਿਆ ਇਸੇ ਬੰਦੇ ਨੇ ਮਾਰਿਆ।
ਐਵੀਡੈਂਸ ਤਾਂ ਮਾਫ ਕਰਨਾ, ਮੈਨੂਪੂਲੇਟ ਵੀ ਬਹੁਤ ਹੁੰਦੇ ਪੁਲਿਸ ਦੁਆਰਾ। ਤੁਸੀਂ ਆਪਣੇ ਲੈਵਲ ਤੇ ਕਈ ਚੀਜ਼ਾਂ ਨੂੰ ਇਨਵੈਸਟੀਗੇਟ ਕਰਦੇ ਸੀ?
ਸੀ। ਸੁਣੋ, ਮੈਂ I used to question the witnesses myself.
Of course.
ਉਹ ਮੇਰਾ PP ਕਹਿੰਦਾ, "आप क्वेश्चन क्यों कर रहे हो?" मैं क्यों ना करूं भाई, तुम तो पता नहीं क्या पढ़ा के लाए हो इसको। I must know myself ਕਿ ਵਾਕਈ ਬੰਦੇ ਨੇ ਮਰਡਰ ਕੀਤਾ ਕਿ ਨਹੀਂ ਕੀਤਾ। ਮੈਂ ਕੁਐਸਚਨ ਕਰਦਾ ਸੀ ਗਵਾਹ ਨੂੰ। ਉਹ ਕਈ ਵਾਰੀ ਫਟ ਪੈਂਦੇ ਸੀ ਕਿ ਨਹੀਂ ਜੀ, ਮੈਂ ਤੇ ਜ਼ਬਰਦਸਤੀ ਲੈ ਆਇਆ ਨੇ।
ਹਾਂ, ਵੀ ਅਸਲ 'ਚ ਗੱਲ ਇਦਾਂ ਨਹੀਂ, ਇਦਾਂ ਸੀ।
ਸੀਗਾ ਹੀ ਨਹੀਂ, ਮੈਂ ਦੇਖਿਆ ਨਹੀਂ ਮਰਡਰ। ਇਹ ਕਈ ਮੈਂ ਕੇਸ ਬਰੀ ਕੀਤੇ ਇਸ ਚੱਕਰ 'ਚ।
ਫਿਰ ਪੁਲਿਸ ਦੀ ਕੁੱਤੇ ਖਾਣੀ ਤੁਸੀਂ ਕਰਦੇ ਸੀ? ਪੁਲਿਸ ਨੂੰ ਝਟਕਾ ਮਾਰਦੇ ਸੀ?
SHO ਆਉਂਦਾ ਸੀ, DCP, ਮੈਂ ਝਾੜਦਾ ਸੀ ਉਹਨਾਂ ਨੂੰ। ਮੈਂ ਕਿਹਾ, ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਬੰਦਾ ਇਹ ਹੈਂ ਜੀ, ਕੀ ਕਰ ਰਹੇ ਹੋ ਤੁਸੀਂ?
ਕਰ ਕੀ ਰਹੇ ਹੋ ਤੁਸੀਂ?
ਗਲਤ ਮਰਡਰ, ਮੈਂ ਇਹਨੂੰ ਸਜ਼ਾ ਦਿੰਦਾ, ਉਮਰ ਕੈਦ ਵਿਚਾਰਾ ਅੰਦਰ ਰਹਿੰਦਾ। ਉਹ ਮੈਂ ਫਾਂਸੀ ਵੀ ਦਿੱਤੀ ਕਈ ਕੇਸਾਂ 'ਚ, ਉਮਰ ਕੈਦ ਤੇ ਬਹੁਤ ਦਿੱਤੀ ਮੈਂ। ਤੇ ਮੈਂ ਕਿਹਾ ਉਹ ਬੰਦੇ ਦੀ ਲਾਈਫ ਖਰਾਬ ਜਾਂਦੀ।
ਕਦੇ ਪਰੇਸ਼ਾਨ ਹੋਏ ਤੁਸੀਂ ਕਿਸੇ ਨੂੰ ਫਾਂਸੀ ਦੀ ਸਜ਼ਾ ਸੁਣਾ ਕੇ?
हाँ, परेशानी तो होती है, क्योंकि सामने एक बंदा खड़ा है, वो कल नहीं होगा। तो थोड़ा सा मन में आता था कि ये बंदा कल खत्म हो जाएगा, पर वो हुआ खत्म। पर अब क्या करता मैं, अब उसने काम ही ऐसे किए, तीन तीन ਹੈਂ ਜੀ?
ਜੇ ਗਲਤੀ ਹੈ ਤਾਂ ਪੈਨਲਾਈਜ਼ ਹੋਣਾ ਪਏਗਾ। ਜੇ ਗਲਤੀ ਕੀਤੀ ਹੈ ਤਾਂ ਪੈਨਲਾਈਜ਼ ਤਾਂ ਹੋਣਾ ਹੀ ਪਏਗਾ।
ਮੈਂ ਕਿਹਾ ਵੀ ਜਿਸ ਬੰਦੇ ਨੇ ਤਿੰਨ ਮਰਡਰ ਕੀਤੇ ਨੇ, ਉਹਨੂੰ ਫਾਂਸੀ ਤੇ ਲੱਗਣੀ ਚਾਹੀਦੀ ਹੈ।
ਜੱਜ ਸਾਹਿਬ, ਕਦੇ ਇਦਾਂ ਵੀ ਹੋਇਆ ਵੀ ਦਿੱਲੀ ਹਾਈ ਕੋਰਟ ਦੇ ਵਿੱਚ ਮਾਣਯੋਗ ਹਾਈ ਕੋਰਟ ਦੀ ਕੁਰਸੀ ਤੇ, ਮੁਨਸਿਫ ਦੀ ਕੁਰਸੀ ਤੇ ਬਹਿ ਕੇ ਤੁਸੀਂ ਕੋਈ ਡਿਸੀਜਨ ਦਿੱਤਾ ਔਰ ਉਸ ਤੋਂ ਬਾਅਦ ਉੱਪਰਲੀ ਅਦਾਲਤ ਨੇ, ਮਾਣਯੋਗ ਸੁਪਰੀਮ ਕੋਰਟ ਨੇ ਉਹਨੂੰ ਪਲਟਾ ਦਿੱਤਾ ਹੋਵੇ ਉਸ ਫੈਸਲੇ ਨੂੰ, ਉਹਨੂੰ ਤੁਸੀਂ ਕਦੇ ਰਿਵਿਊ ਕੀਤਾ? ਕਦੇ ਫੀਲ ਹੁੰਦਾ ਇਦਾਂ ਕਿ ਨਹੀਂ ਯਾਰ, ਵੀ ਇੱਥੇ ਮੈਨੂੰ ਥੋੜ੍ਹੀ ਜਿਹੀ ਹੋਰ ਜ਼ਿਆਦਾ ਅੱਗੇ ਟਾਈਮ ਲੈਣਾ ਚਾਹੀਦਾ ਸੀ ਜੱਜਮੈਂਟ ਤੋਂ ਪਹਿਲਾਂ?
ਮੇਰੇ 99% ਕੇਸਾਂ 'ਚ ਮੇਰੇ ਸਾਰੇ ਜੱਜਮੈਂਟ ਅਪਹੋਲਡ ਹੋਏ ਨੇ ਸੁਪਰੀਮ ਕੋਰਟ ਵਿੱਚ। ਇਹ ਮਜ਼ੇ ਦੀ ਗੱਲ ਹੈ, ਕਿਉਂਕਿ ਮੈਂ ਬਿਲਕੁਲ, ਮਤਲਬ 26 ਸਾਲ ਮੈਂ ਨੌਕਰੀ ਕੀਤੀ ਹੈ, ਮਤਲਬ ਤੁਸੀਂ ਬਿਲੀਵ ਨਹੀਂ ਕਰੋਗੇ ਕਿ I was totally honest, not even a cup of tea from anyone, not even a cup of tea.
ਬੱਚਿਆਂ ਨੇ ਕਿਹਾ ਨਹੀਂ ਵੀ ਪਾਪਾ ਲੈ ਲਿਆ ਕਰੋ, ਕੁਝ ਨਹੀਂ ਹੁੰਦਾ?
ਬੱਚੇ ਤਾਂ ਕਹਿੰਦੇ ਸੀ, "ਨਹੀਂ ਪਾਪਾ, ਆਪ ਬੜਾ ਅੱਛਾ ਕਰ ਰਹੇ ਹੋ।" ਬੱਚੇ ਮੇਰੇ ਨਾਲ ਸੀਗੇ, ਮੇਰੀ ਵਾਈਫ ਮੇਰੇ ਨਾਲ ਸੀ। ਮੈਂ ਵਾਈਫ ਨੂੰ ਪਹਿਲੇ ਕਿਹਾ ਸੀ, ਮੈਂ ਕਿਹਾ ਮੈਂ ਰੱਬ ਦੀ ਕੁਰਸੀ ਹੈ, ਮੈਂ ਪੈਸੇ ਨਹੀਂ ਬਣਾਣੇ।
ਸਾਨੂੰ ਕੁਝ ਆਪਣੀ ਵਾਈਫ ਤੇ ਬੱਚਿਆਂ ਬਾਰੇ ਵੀ ਦੱਸੋ।
ਹੈਂ ਜੀ? ਹਾਂ, ਇਹ ਮੇਰੀ ਬੜੀ ਬੇਟੀ ਹੈ।
ਉਹਨਾਂ ਬਾਰੇ ਵੀ ਦੱਸੋ।
ਇਹ ਮਤਲਬ ਇਹਦਾ ਮੈਂ ਵਿਆਹ ਕੀਤਾ ਸੀ, ਮਿਸਟਰ, ਇਹਨਾਂ ਦੇ ਜਿਹੜੇ ਹਸਬੈਂਡ ਨੇ, ਉਹ IT professional ਨੇ, he is BTech.
Very good. Very good.
BTech MBA. ਤੇ ਮੈਂ ਜਦੋਂ ਵਿਆਹ ਕੀਤਾ, ਉੱਥੇ HCL ਲੱਗੇ ਸੀ ਇਹ, ਜਦੋਂ ਮੈਂ ਸੀ ਦੇਖਣ ਆਇਆ ਨਾ, ਮੁੰਡਾ ਦੇਖਣ ਆਇਆ।
ਨਾਈਸ।
ਤੇ he was working in HCL ਤੇ ਬੀਟੈਕ ਸੀਗੇ, ਤੇ ਮੈਨੂੰ ਬੜਾ ਅੱਛਾ ਲੱਗਾ। ਮੈਂ ਇਮਾਨਦਾਰੀ, ਮੇਰਾ ਦਿਲ ਇਹ ਕਹਿੰਦਾ ਕਿ ਮੈਂ ਦੇਖਦੇ ਹੀ ਮੁੰਡੇ ਨੂੰ ਮੈਂ ਕਿਹਾ ਵੀ ਇਹ ਤੇ ਬਣੇ ਸਾਡੀ ਕੁੜੀ ਵਾਸਤੇ, you believe me.
ਬੱਚੇ ਪੜ੍ਹੇ ਲਿਖੇ, ਹਾਂਜੀ।
ਮਤਲਬ ਮੈਨੂੰ ਥੋੜ੍ਹਾ ਉਹ ਅੰਦਰੋਂ ਰੱਬ ਨੇ ਕੁਛ ਸੀ ਇੱਕ।
Bhayana ਸਾਹਿਬ, ਤੁਸੀਂ ਇਸ ਗੱਲ ਨੂੰ ਜਾਣਦੇ ਹੋ ਕਿ ਰਿਅਲਾਈਜ਼ ਕਰਦੇ ਹੋ ਕਿ ਤੁਹਾਡੇ ਮੁਕਾਬਲੇ, ਜਿਹੜੀ ਤੁਹਾਡੀ ਜਨਰੇਸ਼ਨ ਸੀ ਉਹਦੇ ਮੁਕਾਬਲੇ ਜਿਹੜੀ ਨੈਕਸਟ ਜਨਰੇਸ਼ਨ ਆ, ਉਹਨਾਂ ਦੇ ਅੰਦਰ ਜਿਹੜੇ ਸੋਸ਼ਲ ਇਸ਼ੂਜ਼ ਨੂੰ ਲੈ ਕੇ ਜਾਂ ਹਿਊਮਨ ਸਾਈਕੋਲੋਜੀ ਨੂੰ ਲੈ ਕੇ ਸ਼ਾਇਦ ਉਨੀ ਅੰਡਰਸਟੈਂਡਿੰਗ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਹੈ?
ਦੇਖੋ ਜੀ, ਗੱਲ ਇਹ ਹੈ ਕਿ ਉਹ ਮੈਂ ਇਹ ਸਮਝਦਾ ਕਿ ਸਾਡੇ ਬੱਚਿਆਂ ਦਾ ਸੋਚ ਸਾਡੇ ਨਾਲ ਕਾਫੀ ਅੱਗੇ ਹੈ, ਪੜ੍ਹਾਈ ਲਿਖਾਈ ਦੇ ਹਿਸਾਬ ਨਾਲ, ਜੋ ਅੱਜ ਕੱਲ੍ਹ ਮਾਹੌਲ ਹੈ ਉਹਦੇ ਹਿਸਾਬ ਨਾਲ। ਤੇ ਮੈਨੂੰ ਖੁਸ਼ੀ ਹੈ ਕਿ ਮੈਂ ਬੱਚਿਆਂ ਨੂੰ ਕਿਹਾ ਸੀ, ਮੈਂ ਕਿਹਾ ਦੇਖੋ, ਮੈਂ ਅਗਰ ਹਾਈ ਕੋਰਟ ਜੱਜ ਬਣਿਆ, ਤੁਸੀਂ ਸੁਪਰੀਮ ਕੋਰਟ ਜੱਜ ਬਣਨਾ ਹੈ। ਦੋਵਾਂ ਨੂੰ ਕਿਹਾ ਸੀ। ਅੱਛਾ। ਪੁੱਛ ਲਓ, ਬੇਟੀ ਬੈਠੀ ਹੈ। ਤੇ ਕਹਿੰਦੇ, ਮੈਂ ਕਿਹਾ ਚਲੋ ਸੁਪਰੀਮ ਕੋਰਟ ਜੱਜ ਨਹੀਂ ਬਣੋ ਤਾਂ ਕਮ ਸੇ ਕਮ ਐਸਾ ਅਹੁਦਾ ਤੁਸੀਂ ਲਓ ਕਿ ਮਾਂ ਬਾਪ ਦਾ ਨਾਂ ਰੋਸ਼ਨ ਕਰੋ।
ਬਿਲਕੁਲ ਸਹੀ ਹੈ। ਦੇਸ਼ ਕੌਮ ਦਾ ਨਾਮ ਉੱਚਾ ਹੋਵੇ, ਹਾਂਜੀ।
To become very senior officer in your life.
Very good.
ਔਰ ਬੱਚਿਆਂ ਨੇ ਦੇਖੋ ਜੀ ਨਿਭਾਇਆ ਆਪਣਾ। ਮੇਰਾ ਬੇਟਾ ਜਿਹੜਾ ਹੋਏ।
ਆਪਣਾ ਆਪਣੇ ਫੀਲਡ ਦੇ ਵਿੱਚ ਕਾਮਯਾਬ
My son is senior vice president in Axis Bank.
ਜੀ।
He'll be becoming president next year Axis bank ਦੇ ਵਿੱਚ। ਬੜੀ ਵੱਡੀ ਪੋਸਟ ਹੈ। ਜੀ। ਤੇ ਉਹਦੀ ਜਿਹੜੀ ਬੀਵੀ ਹੈ, ਉਹ she is a commissioner, Delhi the commissioner ਹੈਗੀ ਐਕਸਾਈਜ਼ ਐਂਡ ਕਸਟਮ the.
Very good, ਬਹੁਤ ਬਹੁਤ ਖੁਸ਼ੀ ਹੋਈ ਸੁਣ ਕੇ।
ਬਸ ਜੀ।
ਜਿਹੜੀ ਉਦਾਂ ਆਪਾਂ ਵਾਪਸ ਜੇ ਗੱਲ ਚੱਲਦੀ ਆ ਇੰਡੀਅਨ ਜੁਡੀਸ਼ਰੀ ਦੀ, ਇੰਡੀਅਨ ਜੁਡੀਸ਼ਰੀ ਕੋਲ ਚੈਲੰਜਸ ਮੇਨਲੀ ਕਿਹੜੇ? ਇੱਕ ਤਾਂ ਤੁਸੀਂ ਦੱਸ ਹੀ ਦਿੱਤਾ ਕਿ ਯਾਰ ਵੈਕੈਂਸੀਆਂ ਜਿਹੜੀਆਂ ਵੈਸੇ ਹੀ ਪਈਆਂ ਆ, ਲੋਕ ਖੱਜਲ ਹੋ ਰਹੇ ਅਦਾਲਤਾਂ ਦੇ ਵਿੱਚ, ਹਾਂਜੀ। ਔਰ ਕੋਈ ਹੋਰ ਚੈਲੰਜ ਜਿਹੜਾ ਤੁਹਾਨੂੰ ਲੱਗਦਾ ਹੋਵੇ ਇੰਟਰਨਲੀ, ਜਿਹੜਾ ਇੱਕ ਤਾਂ ਪ੍ਰੈਸ਼ਰ ਹੋ ਗਿਆ ਨਾ, ਪੋਲੀਟੀਕਲੀ ਪ੍ਰੈਸ਼ਰ ਆ, ਡੇਰੇਦਾਰਾਂ ਦਾ ਇਨਫਲੂਐਂਸ ਬਹੁਤ ਜ਼ਿਆਦਾ ਹੋ ਗਿਆ ਇੰਡੀਅਨ ਵੋਟ ਬੈਂਕ ਦੇ ਉੱਤੇ, ਕਿਸੇ ਪੋਲੀਟੀਕਲ ਪਾਰਟੀ ਨੇ ਕਦੇ ਅਪਰੋਚ ਵੀ ਕੀਤਾ ਜਦੋਂ ਤੁਸੀਂ Retired ਹੋ ਗਏ ਕਿ ਤੁਸੀਂ ਸਾਡੇ ਵੱਲੋਂ ਖੜ੍ਹੇ ਹੋ, ਤੁਹਾਨੂੰ ਐਮਐਲਏ ਬਣਾ ਦਿੰਦੇ ਹਾਂ?
ਨਹੀਂ, ਮੈਨੂੰ ਅਪਰੋਚ ਨਹੀਂ ਕੀਤਾ ਕਿਸੇ ਨੇ, ਕਿਉਂਕਿ ਮੈਂ ਮੈਂ ਕੜਕ ਜੱਜ ਸੀ ਨਾ।
ਤੁਸੀਂ ਇਮਾਨਦਾਰ ਆ ਨਾ, ਇਸ ਕਰਕੇ।
ਉਹ ਹੁਣ ਕਈ ਜੱਜ ਨੂੰ ਜਿਨ੍ਹਾਂ ਨੇ ਉਹਨਾਂ ਦੇ ਕੰਮ ਕੀਤੇ ਨੇ, ਉਹਨਾਂ ਨੂੰ ਐਮਪੀ ਬਣਾਇਆ ਉਹਨਾਂ ਨੇ, ਮੈਂਬਰ ਪਾਰਲੀਮੈਂਟ ਬਣਾਇਆ, ਐਮਐਲਏ ਬਣਾਇਆ, ਪਰ ਮੈਨੂੰ ਕਦੀ ਕੋਈ ਅਪਰੋਚ ਨਹੀਂ ਕੀਤਾ ਨੇ ਕਿ ਤੁਹਾਨੂੰ ਐਮਪੀ ਬਣਾਉਂਦੇ ਆ ਜਾਂ ਤੁਸੀਂ ਇਹ ਪਦ ਲੈ ਲਓ, ਨਥਿੰਗ।
<laughs> ਹੁਣ ਤੁਸੀਂ ਸਾਡੇ ਮੁਲਕ ਦੇ ਵਿੱਚ ਆਏ ਹੋ, ਇਹ ਮੁਲਕ ਛੋਟਾ ਆ ਪਰ ਬੜਾ ਖੂਬਸੂਰਤ ਮੁਲਕ ਆ ਔਰ ਐਥੀਕਲੀ ਲੋਕ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਬੜਾ ਪ੍ਰੋਫੈਸ਼ਨਲ ਬਿਹੇਵੀਅਰ ਉਹਨਾਂ ਦਾ ਤੁਹਾਨੂੰ ਦੇਖਣ ਨੂੰ ਮਿਲਿਆ ਹੋਵੇਗਾ। ਸਾਡੇ ਜਿਹੜੇ ਭਾਰਤੀ ਲੋਕ ਆ, ਉਹਨਾਂ ਨੇ ਵੀ ਬਹੁਤ ਅਚੀਵਮੈਂਟਸ ਕੀਤੀਆਂ and we really feel proud of that. ਕਿਹੋ ਜਿਹਾ ਮਹਿਸੂਸ ਕਰਦੇ ਹੋ ਨਿਊਜ਼ੀਲੈਂਡ ਦੇ ਇੰਡੀਅਨ ਡਾਇਸਪੋਰਾ ਨੂੰ ਦੇਖ ਕੇ?
बहुत खूबसूरत लगा मुझे, ये देश बड़ा अच्छा लगा है, लोग बड़े अच्छे लगे हैं। हाँ जी। अपने ड्यूटी में पूरे ड्यूटी निभाते हैं, ईमानदारी से काम करते हैं, डीलिंग में बड़े ईमानदार हैं। तो ये मुझे यहाँ की चीज़ बड़ी अच्छी लगी है। I really like it, I love it.
ਜੀ, ਕਿਹੜੀ ਕਿਹੜੀ ਚੀਜ਼ ਸਭ ਤੋਂ ਵਧੀਆ ਲੱਗੀ ਨਿਊਜ਼ੀਲੈਂਡ ਦੀ, ਜੇ ਤੁਹਾਨੂੰ ਪੁੱਛੀਏ? ਸਭ ਤੋਂ ਖੂਬਸੂਰਤ ਗੱਲ ਕਿਹੜੀ ਲੱਗੀ?
खूबसूरत देश है, बहुत खूबसूरत देश है। ਮਤਲਬ ਇੰਨੀ ਖੂਬਸੂਰਤੀ ਇੰਡੀਆ ਤੇ ਹੈ ਹੀ ਨਹੀਂ ਕਿਧਰੇ ਵੀ। ਓਕੇ। ਇੱਥੇ ਖੂਬਸੂਰਤੀ ਬੜੀ ਹੈ, ਲੋਕੀ ਬੜੇ ਕੋਆਪਰੇਟਿਵ ਨੇ, ਬੜੇ ਹਮਦਰਦ ਨੇ ਲੋਕੀ।
ਹਾਂਜੀ।
ਤੇ ਦੇਸ਼ ਬੜਾ, ਤੁਹਾਡੇ ਜਿਹੜੇ ਉੱਪਰ ਬੈਠੇ ਨੇ ਪੋਲੀਟੀਸ਼ੀਅਨ, ਉਹ ਬੜੇ ਨਾਈਸ ਨੇ। ਕਿਸੇ ਨੂੰ ਕੋਈ ਕਰਪਸ਼ਨ ਵਾਲੇ, ਮੈਨੂੰ ਕੋਈ ਕਿਸੇ ਨੇ ਨਹੀਂ ਕਿਹਾ ਸਾਡੇ ਰੂਲਰ ਕਰਪਟ ਨੇ। Nobody has told me this. This is a great thing.
ਜੀ, ਜੱਜ ਸਾਹਿਬ, ਮੈਨੂੰ ਇਹ ਵੀ ਦੱਸੋ ਵੀ ਦੁਨੀਆ 'ਚ ਹੋਰ ਕਿੱਥੇ ਜਾਂ ਇੰਡੀਆ 'ਚ ਕਿੱਥੇ ਕਿੱਥੇ ਘੁੰਮਣ ਦਾ, ਜਾਣ ਦਾ ਮੌਕਾ ਮਿਲਿਆ? ਬਾਕੀ ਦੇ ਕਲਚਰਸ, ਬਾਕੀ ਦੇ ਲੋਕਾਂ ਦੀ ਲਾਈਫ ਸਟਾਈਲ ਦੇ ਉੱਤੋਂ ਕਿਹੜੀ ਚੀਜ਼ ਐਸੀ ਆ ਜਿਹੜੀ ਤੁਹਾਨੂੰ ਪ੍ਰੇਰਨਾ ਦਿੰਦੀ ਆ?
ਮੈਂ ਵਰਲਡ ਕਾਫੀ ਘੁੰਮਿਆ ਜੀ। ਜੀ। ਅਮਰੀਕਾ ਵੀ ਗਿਆ ਮੈਂ ਔਰ ਹੋਰ ਕਈ ਦੇਸ਼ਾਂ 'ਚ ਗਿਆ।
ਅੱਛਾ ਜੀ।
वो थोड़े हमारे से एडवांस तो हैं, डेफिनेटली एडवांस्ड है। ਓਕੇ। ਟੈਕਨੋਲੋਜੀਕਲੀ ਔਰ ਬਾਕੀ ਐਜੂਕੇਸ਼ਨ ਵਾਈਜ਼। ਅਮਰੀਕਾ ਦੀ ਐਜੂਕੇਸ਼ਨ ਬੜੀ ਅੱਛੀ ਹੈ। ਇੱਥੋਂ ਜਾਂਦੇ ਨੇ ਸਾਡੇ ਬੱਚੇ, ਪੜ੍ਹਨ ਜਾਂਦੇ ਨੇ ਉੱਥੇ। ਜੀ। ਹਾਰਵਰਡ ਸਕੂਲ ਵਿੱਚ ਫਲਾਣੇ, ਮਤਲਬ ਅੱਛੇ, ਬੜੇ ਅੱਛੇ ਐਜੂਕੇਸ਼ਨ ਉਹਨਾਂ ਦੀ। ਬਿਲਕੁਲ। ਬਹੁਤ ਵਧੀਆ, there is no doubt about that.
ਕੋਈ ਸ਼ੱਕ ਨਹੀਂ। ਇੰਡੀਆ ਦੀ ਜਿਹੜੀ ਲੇਟਲੀ ਜੋ ਮੈਂ ਦੇਖ ਰਿਹਾ ਇਕੁਏਸ਼ਨ, ਖਾਸ ਤੌਰ ਤੇ ਜਿਹੜੀ ਡਿਪਲੋਮੇਸੀ ਆ ਜਾਂ ਜਿਹੜੀ ਪੋਲਰਾਈਜੇਸ਼ਨ ਆ ਪੋਲਿਟਿਕਸ ਦੀ, ਉਹਨੂੰ ਇੱਕ ਨਿਆਂ ਪਾਲਕਾ ਦਾ ਹਿੱਸਾ ਹੋਣ ਦੇ ਨਾਤੇ ਤੁਸੀਂ ਕਿਵੇਂ ਦੇਖਦੇ ਹੋ? ਇੰਡੀਆ ਦੇ ਵਿੱਚ ਮੈਂ ਦੇਖ ਰਿਹਾ ਕਿ ਜਿਹੜੀ ਬਹੁ ਗਿਣਤੀ ਆ ਵਰਸਸ ਘੱਟ ਗਿਣਤੀ ਜਾਂ ਮਾਈਨੋਰਿਟੀਜ਼ ਵਰਸਸ ਮੈਜੋਰਿਟੀ, ਚਾਹੇ 1984 ਦੇ ਸਿੱਖ ਕਤਲੇਆਮ ਦੀ ਗੱਲ ਕਰ ਲਈਏ, ਚਾਹੇ ਉਹ ਤੋਂ ਬਾਅਦ ਵੀ ਘਟਨਾਵਾਂ ਬਹੁਤ ਹੁੰਦੀਆਂ, ਤੁਸੀਂ ਜੁਡੀਸ਼ੀਅਲ ਸਿਸਟਮ ਦਾ ਹਿੱਸਾ ਹੁੰਦੇ ਹੋਏ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
देखो, जुडिशरी में तो हमारे पास 84 के केसेस थे। ओके। और मेरे पास माइनॉरिटीज़ के केसेस बहुत थे। जी। पर मेरे दिमाग में कभी ये नहीं आया कि मैं हिंदू हूँ और मैं कुछ ये चूँकि सिख है, ये मुस्लिम है, इनके, नो, नेवर।
Very good.
ਮੈਂ ਬੜੀ ਇਮਾਨਦਾਰੀ ਨਾਲ ਉਹਨਾਂ ਨੂੰ ਨਿਭਾਇਆ, ਇਮਾਨਦਾਰੀ ਨਾਲ ਕੰਮ ਕੀਤਾ ਔਰ ਜੋ ਫਾਈਲ ਦੇ ਮੁਤਾਬਿਕ, ਮੈਂ ਖੁਦ ਵਿਟਨੈਸ ਨੂੰ ਸ਼ੁਰੂ ਕਰ ਦਿੰਦਾ ਸਵਾਲ ਪੁੱਛਣੇ। ਬਿਲਕੁਲ। ਕਿ ਮੈਨੂੰ ਲੱਗਦਾ ਹੈ ਬੰਦਾ ਅਗਰ ਵਾਕਈ ਮਤਲਬ ਨਿਰਦੋਸ਼ ਹੈ, ਹਾਂਜੀ, ਤੇ ਇਹਨੂੰ ਅਸੀਂ ਫਾਂਸੀ ਨਹੀਂ ਲਾਣੀ ਚਾਹੀਦੀ। I used to jump into this I used to ask witnesses, ਹਾਂ ਵੀ ਸੱਚੀ ਗੱਲ ਦੱਸੋ ਕੀ ਹੈ।
ਮੈਨੂੰ ਦੱਸੋ, ਜਦੋਂ ਤੁਸੀਂ ਜੌਬ ਕਰਦੇ ਸੀ, ਉਸ ਤੋਂ ਬਾਅਦ ਜਦੋਂ ਤੁਸੀਂ ਰਿਟਾਇਰ ਹੋਏ, ਤੁਸੀਂ ਕੋਈ ਡਿਫਰੈਂਸ ਫੀਲ ਕੀਤਾ ਕਿ ਕਿਤੇ ਨਾ ਕਿਤੇ ਜਿਹੜੀ ਇੰਡੀਆ ਦੀ ਇੱਕ ਸੈਕੂਲਰ ਇਮੇਜ ਸੀ ਇੰਟਰਨੈਸ਼ਨਲੀ, ਉਹ ਪਹਿਲਾਂ ਦੇ ਮੁਕਾਬਲੇ ਥੋੜੀ ਫੇਡ ਆਊਟ ਹੋਈ ਆ?
ਹਾਂਜੀ। ਹਾਂ, ਥੋੜੀ ਸੈਕੂਲਰ ਇਮੇਜ ਫੇਡ ਆਊਟ ਹੋਈ ਹੈ। There is no doubt, definitely.
Okay.
ਹਾਂ।
ਨੈਕਸਟ ਜਨਰੇਸ਼ਨ ਜਿਹੜੀ ਸਾਡੀ ਇਸ ਮੁਲਕ ਦੇ ਵਿੱਚ, ਤੇ ਪ੍ਰਾਊਡਲੀ ਕੀਵੀ ਇੰਡੀਅਨਸ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤੇ ਇਹ ਮੈਸੇਜ ਦੇਣਾ ਜੀ, ਤੁਸੀਂ ਆਪਣੀ ਮਿਹਨਤ ਕਰੋ, ਇਮਾਨਦਾਰੀ ਨਾਲ ਮਿਹਨਤ ਕਰੋ and sky is the limit for the career.
ਕਿਆ ਬਾਤ Very
It is a fact. ਮੈਂ ਜੇ 5 ਰੁਪਏ ਲੈ ਕੇ ਦਿੱਲੀ ਗਿਆ ਸੀ ਤੇ ਮੈਂ ਅਗਰ ਹਾਈ ਕੋਰਟ ਜੱਜ ਬਣ ਸਕਣਾ ਬਿਨਾਂ ਅਪਰੋਚ ਦੇ, I think everybody can do it.
ਬੜੀ ਵੱਡੀ ਗੱਲ ਆ।
ਹਾਂਜੀ।
ਹੁਣ ਦੀ ਨਿਆਂਪਾਲਿਕਾ ਦੇ ਵਿੱਚ ਨਿਗਾਹ ਮਾਰਦੇ ਆ ਤੇ ਬਹੁਤ ਸਾਰੇ ਪੰਜਾਬੀ ਗੀਤਾਂ ਦੇ ਵਿੱਚ ਉਹਨਾਂ ਲੋਕਾਂ ਦੇ ਨਾਮ ਆਉਂਦੇ ਆ ਜਿਨ੍ਹਾਂ ਨੇ ਮੁਲਕ ਦੇ ਵਿੱਚ ਨਾਮ ਬਣਾਇਆ, ਚਾਹੇ ਕਾਨੂੰਨਦਾਨ ਰਾਮ ਜੇਠਮਲਾਨੀ ਸਾਹਿਬ ਦੀ ਗੱਲ ਕਰੀਏ, ਫੁਲਕਾ ਸਾਹਿਬ ਦੀ ਗੱਲ ਕਰੀਏ, ਕਿਹੜੇ ਲੋਕ ਨੇ ਜਿਹੜੇ ਨਿਆਂਪਾਲਿਕਾ 'ਚ ਰਹਿੰਦੇ ਆ ਜਿਨ੍ਹਾਂ ਤੋਂ ਤੁਸੀਂ ਇੰਸਪਾਇਰ ਹੋਏ, ਜਿਨ੍ਹਾਂ ਨੂੰ ਅੱਗੇ ਤੁਸੀਂ ਸੋਚਦੇ ਹੋ ਕਿ they are really doing well?
ਦੇਖੋ ਜੀ, ਇਹ ਸੀਨੀਅਰ ਜਿਹੜੇ ਵਕੀਲ ਨੇ ਪੰਜ ਸੱਤ ਸਾਡੇ, ਉਹਨਾਂ ਨੂੰ ਅਸੀਂ ਹਾਂਜੀ।
ਤੁਲਸੀ ਸਾਹਿਬ। KTS ਤੁਲਸੀ ਸਾਹਿਬ।
ਤੁਲਸੀ ਸਾਹਿਬ ਸੀਗੇ, ਫੁਲਕਾ ਸਾਹਿਬ ਸੀਗੇ, ਆਪਣੇ ਪਾਲਕੀ ਵਾਲਾ, ਸਾਡੇ ਟਾਈਮ ਤੇ ਪਾਲਕੀ ਵਾਲਾ ਹੁੰਦਾ ਸੀ।
ਯੈਸ।
ਹਾਂ, ਤੇ ਇਹਨਾਂ ਨੂੰ ਅਸੀਂ ਜਾ ਕੇ ਸੁਣਦੇ ਸੀ ਬਕਾਇਦਾ।
ਹਾਂ, ਕਿ ਇਹਨਾਂ ਦਾ ਤਰੀਕਾਕਾਰ ਕੀ ਆ,
ਕਿ ਇਹ ਕਿਸ ਤਰ੍ਹਾਂ ਬਹਿਸ ਕਰਦੇ ਨੇ, ਮਜ਼ਾ ਆ ਜਾਂਦਾ ਸੀ।
ਅੱਛਾ ਜੀ।
ਐਕਸੀਲੈਂਟ, ਐਕਸੀਲੈਂਟ, ਮਤਲਬ ਕੋਈ ਮੈਚ ਹੀ ਨਹੀਂ ਜੀ ਇਹਨਾਂ ਦਾ। ਮੈਚ ਹੀ ਨਹੀਂ ਹੈਗਾ। ਐਵੇਂ ਨਾਂ ਨਹੀਂ ਹੁੰਦਾ ਜੀ, ਮੈਂ ਦੇਖਿਆ।
ਐਗਜ਼ੈਕਟਲੀ।
ਨਾਂ ਐਵੇਂ ਨਹੀਂ ਹੁੰਦਾ, ਉਹ ਪਿੱਛੇ ਉਹਦੀ ਬੜੀ ਮਿਹਨਤ ਹੁੰਦੀ ਹੈ, ਬੜੀ ਕੁਆਲਿਟੀ ਹੁੰਦੀ ਉਹਦੇ 'ਚ।
ਹਾਂ ਹਾਂ ਹਾਂ, ਕਈ ਵਾਰ ਰਾਤ ਰਾਤ ਜਾਗਣਾ ਪੈਂਦਾ, ਕੋਈ ਰਾਤ ਨੂੰ ਜ਼ਿਹਨ ਦੇ ਵਿੱਚ ਕੋਈ ਆਈਡੀਆ ਆ ਗਿਆ ਕਿ ਯਾਰ ਸਵੇਰ ਨੂੰ ਮੈਂ ਆਹ ਚੀਜ਼ ਇਹਨੂੰ ਇਦਾਂ ਹੈਂਡਲ ਕਰਨਾ, ਤਾਂ ਆਬਵੀਅਸਲੀ ਤੁਹਾਡੀ ਨੀਂਦ ਉੱਡ ਜਾਂਦੀ ਹੈ।
ਮੈਂ ਜਾ ਕੇ 2-2 ਘੰਟੇ ਸੁਣਦਾ ਸੀ ਉਹਨਾਂ ਨੂੰ। ਯਾਰ, ਕਿਆ ਰੱਬ ਨੇ ਇਹਨਾਂ ਨੂੰ ਬਣਾਇਆ, ਕਿਆ ਦਿਮਾਗ ਹੈ ਇਹਨਾਂ ਦਾ, ਕਿਆ ਸ਼ਾਨਦਾਰ ਓਰੇਟਰੀ ਉਹਨਾਂ ਦੀ ਸੁਪਰੀਮ ਕੋਰਟ ਵਿੱਚ।
ਜੀ ਜੀ।
ਔਰ ਮੈਂ ਆਈ ਫੋਲੋਡ them, ਇਹ ਮੈਂ ਕਿਹਾ ਬਣਨਾ ਹੈ, ਇਹਨਾਂ ਦੇ ਬਰਾਬਰ ਬਣਨਾ ਹੈ।
ਜਿਹੜੀ ਸਾਡੀ ਅਗਲੀ ਜਨਰੇਸ਼ਨ ਆ, ਉਹ ਇਸ ਪਾਸੇ ਵੱਲ ਰੁਚਿਤ ਹੋਵੇ, ਉਹਨਾਂ ਦਾ ਇਸ ਪਾਸੇ ਵੱਲ ਧਿਆਨ ਜਾਵੇ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਮੈਂ ਦੇਖ ਰਿਹਾ ਸਾਡੇ ਆਪਣੇ ਬਹੁਤ ਸਾਰੇ ਜਿਹੜੇ ਅਰਬਨ ਏਰੀਏ ਦੇ ਜਿਹੜੇ ਬੱਚੇ ਨੇ, ਉਹ ਇਸ ਫੀਲਡ ਵੱਲ ਘੱਟ ਜਾ ਰਹੇ ਆ। ਮੈਨੂੰ ਨਹੀਂ ਪਤਾ ਵਜ੍ਹਾ ਕੀ ਆ, ਪਰ ਉਹਨਾਂ ਨੂੰ ਜੇ ਤੁਸੀਂ ਮੋਟੀਵੇਟ ਕਰਨਾ ਹੋਵੇ ਤਾਂ ਕੀ ਆਖੋਗੇ?
ਮੈਂ ਤਾਂ ਇਹੀ ਕਹਿਣਾ ਜੀ, ਤੁਸੀਂ ਅਗਰ ਵਕੀਲ ਜਾਂ ਜੱਜ ਬਣਨਾ ਹੈ ਤੇ ਕੁਰਬਾਨੀਆਂ ਹਨ, ਵਕਾਲਤ ਨਹੀਂ ਚੱਲਦੀ ਆਰਾਮ ਨਾਲ ਸ਼ੁਰੂ 'ਚ। ਮੈਂ ਇਹ ਦੇਖਿਆ ਜੀ, ਜ਼ਿਆਦਾਤਰ ਜਿਹੜੇ ਬੱਚੇ ਵਕਾਲਤ 'ਚ ਆ ਰਹੇ ਨੇ, ਜਾਂ ਤੇ ਉਹ ਜੱਜਾਂ ਦੇ ਬੱਚੇ ਨੇ ਜਾਂ ਸੀਨੀਅਰ ਵਕੀਲਾਂ ਦੇ ਬੱਚੇ ਨੇ।
ਬਿਲਕੁਲ ਉਹੀ ਹੋ ਰਿਹਾ।
ਆਮ ਬੰਦਾ ਕੋਈ ਵਕਾਲਤ ਕਿਉਂਕਿ ਡਿਫਿਕਲਟੀਜ਼ ਬੜੀਆਂ ਨੇ, ਵਕਾਲਤ ਚੱਲਦੀ ਨਹੀਂ ਆਰਾਮ ਨਾਲ।
ਉਹ ਨਹੀਂ ਆ ਰਿਹਾ,
ਹੁਣ ਬਾਪ ਦੀ ਗੱਦੀ ਜਿਹੜਾ ਬਹਿ ਗਿਆ, ਉਹਦਾ ਪਿਓ ਵਕੀਲ, ਜਿਵੇਂ ਪਾਲਕੀ ਵਾਲੇ ਦਾ ਮੁੰਡਾ, ਉਹਨੂੰ ਕੀ ਮੁਸ਼ਕਿਲ ਆਣੀ ਹੈ? ਉਹ ਤੇ ਬਣੇ ਬਣਾਏ ਗ੍ਰਾਹਕ ਆ ਗਏ। ਹੁਣ ਮੁਸ਼ਕਿਲ ਸਾਨੂੰ ਆਈ, ਮੈਂ ਜਦੋਂ ਦਿੱਲੀ ਗਿਆ,
ਇੱਕ ਆਮ ਘਰ ਦੇ ਵਿੱਚੋਂ ਬੰਦਾ
ਬੰਦਾ ਨਹੀਂ ਸੀ ਜਾਣਦਾ, ਆਮ ਘਰ ਚੋਂ। ਉਹ ਫਿਰ ਬੰਦੇ, ਮੈਂ ਰਿਜ਼ਲਟ ਦੇ ਕੇ ਬਣਿਆ, ਮਤਲਬ ਮੈਂ 2.5-3 ਸਾਲ ਵਿੱਚ ਤੁਸੀਂ ਦੇਖੋ ਮਰਡਰ ਕੇਸ ਕਰਕੇ ਰਿਜ਼ਲਟ ਦਿੱਤੇ ਲੋਕਾਂ ਨੂੰ। ਫਿਰ ਰਿਜ਼ਲਟ ਦੇ ਕਰ ਲੋਕੀ ਮੇਰੇ ਕੋਲ ਆਏ ਕੇਸ ਲੈ ਕੇ, Bhayana ਸਾਹਿਬ ਆਪ ਕੇਸ ਕਰੋ। ਉਹ ਬੜਾ ਮੁਸ਼ਕਿਲ ਕੰਮ ਥਾ।
ਕਦੇ ਕੋਈ ਫੈਸਲਾ ਸੁਣਾਉਣ ਲੱਗਿਆ ਤੁਹਾਡੇ ਹੱਥ ਨਹੀਂ ਕੰਬੇ, ਡਰ ਨਹੀਂ ਲੱਗਿਆ?
मैं आपसे बोला, ਮੈਂ I used to take interest myself ਤੇ ਮੈਂ ਫਾਈਲ ਪੜ੍ਹ ਕੇ ਜਾਂਦੀ ਸੀ ਪੂਰੀ, ਪੂਰਾ।
ਪੂਰੀ ਤਿਆਰੀ ਨਾਲ ਜਾਣਾ।
ਪੂਰੀ ਤਿਆਰੀ ਨਾਲ। ਇਸ ਵਾਸਤੇ ਮੈਨੂੰ ਰੱਬ ਨੇ ਅੰਦਰੋਂ ਬਖਸ਼ਿਸ਼ ਦਿੱਤੀ ਸੀ ਕਿ ਭਈ ਤੂੰ ਗਲਤ ਕੰਮ ਨਾ ਕਰੀਂ।
ਸੈਲਫ ਕੌਨਫੀਡੈਂਸ ਜ਼ਿਆਦਾ ਸੀ।
ਇਹ ਰੱਬ ਦੀ ਬਖਸ਼ਿਸ਼ ਸੀ ਮੇਰੇ ਉੱਤੇ ਬੜੀ।
It's all about your wisdom and your confidence ਕਿ ਤੁਸੀਂ ਚੀਜ਼ਾਂ ਨੂੰ ਬੜੇ ਤਰੀਕੇ ਨਾਲ ਹੈਂਡਲ ਕੀਤਾ ਔਰ ਤੁਹਾਡਾ ਪਰਮਾਤਮਾ ਦੇ ਵਿੱਚ ਵਿਸ਼ਵਾਸ, ਆਪਣੇ ਲੋਕਾਂ ਦੀ ਸੇਵਾ ਕਰਨ ਦਾ ਸੰਕਲਪ ਜਿਹੜਾ, ਉਹਨੇ ਤੁਹਾਨੂੰ ਇਹ ਉੱਚੇ ਅਹੁਦੇ ਦਿੱਤੇ ਔਰ ਅਸੀਂ ਇਹ ਉਮੀਦ ਕਰਦੇ ਹਾਂ ਕਿ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਇੰਸਪਾਇਰ ਕਰੋਗੇ। ਅਸੀਂ ਇਹ ਵੀ ਅਰਦਾਸ ਕਰਦੇ ਹਾਂ ਕਿ ਤੁਸੀਂ ਸਿਹਤਯਾਬ ਰਹੋ, ਆਪਣੇ ਬੱਚਿਆਂ ਕੋਲ ਆਉਣ ਦੇ ਬਹਾਨੇ ਨਿਊਜ਼ੀਲੈਂਡ ਨੂੰ ਵਾਰ-ਵਾਰ ਵਿਜ਼ਿਟ ਕਰੋ।
ਜ਼ਰੂਰ ਆਵਾਂਗੇ ਜੀ, ਜ਼ਰੂਰ ਆਵਾਂਗੇ ਔਰ ਅੱਗੇ ਵੀ ਆ ਕੇ ਇੰਟਰਵਿਊ ਦਿਆਂਗੇ।
<laughs> ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਜ਼ਾ ਆਇਆ, ਬਹੁਤ ਚੰਗਾ ਲੱਗਾ।
ਦੋਸਤੋ। Thank you, thank you. Sir, thanks for calling.
<laughs> Thank you, thank you. ਦੋਸਤੋ, ਇਹ ਸਨ ਸਾਡੇ ਨਾਲ ਸੀਨੀਅਰ ਜਸਟਿਸ ਜਿਹੜੇ ਰਹੇ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਔਰ ਉਹਨਾਂ ਦਾ ਜਿਹੜਾ ਤਜਰਬਾ, ਉਸ ਤਜਰਬੇ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਸੱਚ ਦੇ ਰਾਹ ਤੇ ਪਾਇਆ ਔਰ ਭਾਰਤੀ ਦੰਡਾਵਲੀ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਜਿਹੜੀ ਜਿਹੜੀ ਸਜ਼ਾ ਉਹਨਾਂ ਨੂੰ ਸੁਣਾਈ ਜਾਣੀ ਚਾਹੀਦੀ ਸੀ, ਬੜੀ ਇਮਾਨਦਾਰੀ ਨਾਲ ਉਹਨਾਂ ਨੇ ਆਪਣੇ ਪਦ ਦੀ ਰੱਖਿਆ ਕੀਤੀ ਔਰ ਜਿਹੜੀ ਇੱਕ ਸੈਕੂਲਰ ਸੋਚ ਨੂੰ ਲੈ ਕੇ ਭਾਰਤੀ ਸੰਵਿਧਾਨ ਦੇ ਵਿੱਚ ਜਾਂ ਭਾਰਤੀ ਕਾਨੂੰਨ ਦੇ ਵਿੱਚ ਜੋ ਜੋ ਪ੍ਰੋਵੀਜ਼ਨਸ ਰੱਖੇ ਗਏ ਸਨ, ਉਹਨਾਂ ਨੇ ਉਸ ਦੀ ਬੜੇ ਸ਼ਾਨਦਾਰ ਢੰਗ ਦੇ ਨਾਲ ਰੱਖਿਆ ਕੀਤੀ। ਜਰਨੈਲ ਸਿੰਘ ਰਾਹੋਂ ਸਾਹਿਬ, ਸੰਧੂ ਬਲਵਿੰਦਰ ਤਰਕਸ਼ੀਲ ਜੀ ਤੇ ਸੰਦੀਪ ਮਹਿਤਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਗੱਲਬਾਤ ਨੂੰ ਪਸੰਦ ਕੀਤਾ। ਅੱਗੇ ਚੱਲ ਕੇ ਵੀ ਅਸੀਂ ਇਸ